ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਜਸਪਾਲ ਹਜ਼ਾਰਾ ਜੀ ਅੱਜ ਆਪਣੇ ਸਟੋਰ ਸਲੂਜਾ ਤੋਂ ਫਿਰ ਤੁਹਾਡੇ ਲਈ ਕੀ ਲੈ ਕੇ ਆਇਆ ਨਵੇਂ-ਨਵੇਂ ਪੰਜਾਬੀ ਸੂਟ ਰੋਜ਼ ਡ्रेसेस ਦਿਖਾਨਾ ਰੋਜ਼ ਸ਼ਰਾਰੇ ਗਰਾਰੇ ਦਿਖਾਨਾ ਰੋਜ਼ ਗਾਉਂ ਦਿਖਾਨਾ ਦੋਜ ਨਾਰਕਲੀ ਦਿਖਾਨਾ ਪੰਜਾਬੀ ਸੂਟ ਮੇਰੇ ਤੋਂ ਰਹਿ ਜਾਂਦੇ ਸੀ ਔਰ ਬੜੀਆਂ ਕੰਪਲੇਨਸ ਆਉਂਦੀਆਂ ਸੀ ਮੈਂ ਸਜੈਸ਼ਨ ਨੂੰ ਕੰਪਲੇਨ ਦੇ ਰੂਪ ਵਿੱਚ ਲੈਣਾ ਕਿ ਤੁਹਾਡਾ ਸਜੈਸ਼ਨ ਮੇਰੇ ਲਈ ਕੰਪਲੇਨ ਹੈ ਕਿ ਮੈਂ ਤੁਹਾਨੂੰ ਪੰਜਾਬੀ ਸੂਟ ਕਿਉਂ ਨਹੀਂ ਦਿਖਾ ਰਿਹਾ ਜਦ ਕਿ ਸਭ ਤੋਂ ਜ਼ਿਆਦਾ ਮੇਰੇ ਸਟੋਰ ਤੇ ਰੈਡੀमेड ਸੂਟਾਂ ਦੇ ਸਾਥ-ਸਾਥ ਪੰਜਾਬੀ ਸੂਟ ਵੀ ਬਹੁਤ ਵਿਕਦੇ ਨੇ। ਪਰ ਮੈਂ ਹੀ ਪਿੱਛੇ ਜਾਈ ਜਾਂਦਾ ਸੀ। ਅੱਜ ਮੈਂ ਸਟਾਰਟ ਕਰਨ ਲੱਗਾ ਤੁਹਾਡੇ ਨਾਲ ਪੰਜਾਬੀ ਸੂਟ ਦਾ ਅਲਟੀਮੇਟ ਕਲੈਕਸ਼ਨ। ਦੇਖਣਾ ਜੀ ਭਰ ਕੇ ਹੈ, ਖਰੀਦਣਾ ਵੀ ਜੀ ਭਰ ਕੇ ਮੌਜਾਂ ਮਾਰੋਗੇ ਚੜੀਆਂ ਚੀਜ਼ਾਂ ਦੇਖ ਕੇ। ਤੇ ਲੇਕਿਨ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਹੁਕਮ ਢੋਲਨ ਤੇਰਾ ਕੋ ਪ੍ਰਭੂ ਨਾਨਕ ਦੇ ਕਰਤ। ਹੁਣ ਮੈਂ ਦਿਖਾਵਾਂਗਾ ਤੁਹਾਨੂੰ ਸੋਨੇ ਸੋਨੇ ਕਲੈਕਸ਼ਨ। ਸਟੋਰ ਦਾ ਨਾਮ ਸਲੂਜਾ ਹੈ ਕਿੱਥੇ ਹੈ ਲੁਧਿਆਣੇ 'ਚ ਐਡਜਾਇਨ ਮਾਈਨੰਦ ਗੌਰਗੁਰ ਦਵਾਰਾ। ਕੁਮਾਰ ਮੰਡੀ ਲੁਧਿਆਣੇ 'ਚ। ਤਾਨੂੰ ਜੋ ਕਲੈਕਸ਼ਨਰਸ ਦਿਖਾਵਾਂਗੇ ਨਾ ਉਹ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਰਦੇ ਆ ਤੁਹਾਡਾ ਸ਼ੁਰੂਆਤ ਵੈਰਾਈਟੀ ਦੀ ਸਾਰੇ-ਸਾਰੇ ਸੂਟ ਦਿਖਾਉਂਦਾ ਜਿਆਦਾ ਦਿਖਾਣੇ ਵੀ ਨਹੀਂ ਦਿਖਾਉਂਗਾ 15 ਲੇਕਿਨ ਰਾਜ ਕੇ ਸੋਨੇ ਹੋਣਗੇ ਤੁਸੀਂ 15 ਦੇ 15 ਹੀ ਵਾਇ ਕਰ ਲੋਗੇ ਅਸੀਂ ਚੱਲ ਰਹੇ ਸੀ ਵੈਰਾਈਟੀ ਦੇ ਨਾਲ ਵੈਰਾਈਟੀ ਤੁਹਾਨੂੰ ਦਿਖਾਣੀ ਹੈ ਬਹੁਤ ਸੋਹਣੀ 15 20 ਸੂਟ ਦਿਖਾਣੇ ਆ ਤੁਹਾਡਾ ਟਾਈਮ 15 20 ਮਿੰਟ ਦਾ ਲੈਣਾ ਹੈ ਲੇਕਿਨ ਮਜ਼ਾ ਆਏਗਾ ਤੁਹਾਨੂੰ ਚੰਗੀਆਂ-ਚੰਗੀਆਂ ਚੀਜ਼ਾਂ ਜਿਵੇਂ ਇੱਕ ਸੂਟ ਮੈਂ ਪਹਿਲੇ ਨੰਬਰ ਤੇ ਜਿਹੜਾ ਖੋਲਿਆ ਇਹਦਾ ਕਲਰ ਹੈ ਪੀਕਾਕ ਫੈਬਰਿਕ ਆਏਗਾ ਕ੍ਰਿਸਟਲ ਟਿਸ਼ੂ ਦੁਪੱਟਾ ਹੈਗਾ ਔਰਗੈਂਜਾ ਦਾ ਤੁਸੀਂ ਕੰਮ ਦੀ ਕਢਾਈ ਤੁਸੀਂ ਦੇਖੋ ਥੋੜਾ ਜਿਹਾ ਦੇਖੋ ਕਢਾਈ ਦੇਖੋ ਚੁੰਨੀ ਦੀ ਕਢਾਈ ਦੇਖੋ ਬਹੁਤ ਏ ਕਲਾਸ ਜਿੰਨੂੰ ਅਸੀਂ ਕਹਿੰਦੇ ਨਾ ਅਸੀਂ ਪ੍ਰੀਮੀਅਮ ਪਾਣਾ ਹੈ ਰਿਚ ਪਾਣਾ ਹੈ ਹਾਈ ਪਾਣਾ ਹੈ ਇਹ ਉਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਫੀਲ ਕਰੋਗੇ ਤਾਂ ਤੁਸੀਂ ਮੇਰੇ ਤੋਂ ਸ਼ਾਪਿੰਗ ਕਰੋਗੇ ਦਿਲ ਨਾਲ ਕਿਉਂਕਿ ਮੇਰੇ ਕੋਲ ਜੋ ਚੀਜ਼ਾਂ ਮਿਲਦੀਆਂ ਨੇ ਉਹ ਤੁਹਾਨੂੰ ਲੁਧਿਆਣੇ 'ਚ ਨਹੀਂ ਮਿਲਦੀਆਂ ਬਹੁਤ ਰੇਅਰ ਸਟੋਰ ਹੁੰਦੇ ਨੇ ਜੋ ਪ੍ਰੀਮੀਅਮ ਕੁਆਲਿਟੀ ਵੇਚਣਾ ਪਸੰਦ ਕਰਦੇ ਨੇ ਪ੍ਰੀਮੀਅਮ ਕੁਆਲਿਟੀਜ਼ ਮਾਰਜਨ ਘੱਟ ਹੁੰਦਾ ਔਰ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ ਸਹੀ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਕੋਲ ਡਿਜ਼ਾਈਨਸ ਹੋਣੇ ਜਾਂ ਔਰ ਕੁਆਲਿਟੀ ਵਧੀਆ ਜਾਏ ਨਵੀਂ-ਨਵੀਂ ਚੀਜ਼ਾਂ ਤੁਸੀਂ ਫੰਕਸ਼ਨ ਵਿੱਚ ਪਾਓ। ਐਵੇਂ ਜਦੋਂ ਤੁਸੀਂ ਚੀਜ਼ਾਂ ਪਾਉਂਦੇ ਹੋ ਨਾ ਫਿਰ ਪਤਾ ਲੱਗਦਾ ਕਿ ਮੈਂ ਕੀ ਪਾਣਾ ਤੇ ਮੈਨੂੰ ਕੀ ਚਾਹੀਦਾ। ਸਭ ਤੋਂ ਖੁਸ਼ੀ ਦੀ ਗੱਲ ਕਿਹੜੀ ਹੈ? ਇਹਦੀ ਬਾਹਾਂਵਾਂ ਦੇ ਉੱਤੇ ਕਢਾਈ ਵੀ ਬਹੁਤ ਭਾਰੀ ਹੈ। ਇਹ ਦੇਖੋ ਬਾਹਾਂਵਾਂ ਨਾਲ ਇਹ ਦੇਖੋ ਜੀ ਬਾਟਮ ਤੇ ਬਾਟਮ ਤੇ ਤੁਸੀਂ ਪ੍ਰਿੰਟ ਬਣਾ ਸਕਦੇ ਹੋ ਉੱਚੀ ੱਡੀ ਵਾਲੀ ਸਲਵਾਰਾ ਬਣਾ ਸਕਦੇ ਹੋ ਸਿੱਧੇ ਪੌਂਚੇ ਬਣਾ ਸਕਦੇ ਹੋ ਅੱਜ ਕੱਲ ਦੇ ਤੁਹਾਨੂੰ ਪਤਾ ਹੈ ਸਟਾਈਲ ਬਹੁਤ ਚੱਲਦਾ ਤੇ ਉਹਨਾਂ ਦੇ ਕਢਾਈ ਵੀ ਅਸੀਂ ਕਰਾਤੀ ਪੈਰਾਂ ਤੇ ਵੀ ਤੇ ਨਾਲ 슬ੀਵਸ ਤੇ ਕਢਾਈ ਤੇ ਹੈਗੀ ਹੈ ਜੋ ਤੁਹਾਨੂੰ ਨਜ਼ਰ ਆ ਰਹੀ ਹੈ ਸ਼ਰਟ ਬਹੁਤ ਸੋਹਣੀ ਹੈ ਐਵੇਂ ਦੀਆਂ ਸੋਹਣੀਆਂ ਚੀਜ਼ਾਂ ਕਿੱਥੇ ਮਿਲਦੀਆਂ ਨੇ ਮੇਰੇ ਸਟੋਰ ਸਲੂਜਾ ਤੇ ਆ ਜਾਓ ਤੁਸੀਂ ਵੀਡੀਓ ਸ਼ਾਪਿੰਗ ਵੀ ਕਰ ਸਕਦੇ ਹੋ ਮੇਰੇ ਕੋਲ ਦੋਵੇਂ ਸਰਵਿਸਿਜ਼ ਅਵੇਲੇਬਲ ਨੇ ਵੀਡੀਓ ਸ਼ਾਪਿੰਗ ਕਰੋ ਜਾਂ ਤੁਸੀਂ ਮੇਰੇ ਸਟੋਰ ਤੇ ਆਓ ਸਟੋਰ ਤੇ ਆਓਗੇ ਤਾਂ ਵੀ ਤੁਹਾਨੂੰ ਸੀ 200 ਸੂਟ ਦਿਖਾ ਸਕਦੇ ਆ ਵੀਡੀਓ ਕਾਲ ਕਰੋਗੇ ਤਾਂ ਵੀ 200 ਸੂਟ ਦਿਖਾ ਸਕਦੇ ਆ ਸਾਡ ਨੂੰ ਤੁਹਾਨੂੰ ਸਾਡੇ ਲਈ ਤੁਹਾਨੂੰ ਵੈਰਾਈਟੀ ਦਿਖਾਣਾ ਇਹ ਖੁਸ਼ੀ ਦੀ ਗੱਲ ਹੈ ਅੱਗੇ ਚਲਦੇ ਆ ਜੀ ਨੈਕਸਟ ਆਈਟਮ ਤੇ ਲੈ ਪ੍ਰਿਆ ਆ ਆ ਦਿਖਾਈਏ ਆ ਸਰ ਦਿਖਾਓ ਆ ਵਧੀਆ ਹੈ ਇਹ ਲੋ ਜੀ ਇਹ ਪ੍ਰਿਆ ਦੀ ਪਸੰਦ ਹੈ ਤੁਹਾਨੂੰ ਸੂਟ ਦਿਖਾਉਂਦੇ ਆ ਬਹੁਤ ਐਕਸਕਲੂਸਿਵ ਚੀਜ਼ ਆਈ ਏ ਔਰ ਜੈਂਟਰੀ ਵੀ ਦੁਪੱਟਾ ਵੀ ਬਹੁਤ ਇਹ ਦੇਖੋ ਜੀ ਦੁਪੱਟਾ ਆ ਇੰਨਾ ਸੋਹਣਾ ਦੁਪੱਟਾ ਬਹੁਤ ਸੋਹਣਾ ਦੇਖੋ ਜੀ ਦੁਪੱਟਾ ਹੈ ਜੀ ਕਿਉਂਕਿ ਦੇਖੋ ਜੀ ਇਹ ਜਿਹੜੀਆਂ ਮੇਰੀਆਂ ਹੈਲਪਰ ਨੇ ਇਹੀ ਮੋਸਟਲੀ ਸੇਲ ਕਰਦੀਆਂ ਨੇ ਤੇ ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਕਾਊਂਟਰ ਤੇ ਕਿਹੜੀ ਚੀਜ਼ ਜ਼ਿਆਦਾ ਵਿਕਦੀ ਹੈ ਤੇ ਜਿੱਦਾਂ ਇਹਨਾਂ ਲੋਕਾਂ ਨੂੰ ਕਨਸੈਪਟ ਦਾ ਆਈਡੀਆ ਜ਼ਿਆਦਾ ਹੁੰਦਾ ਉਵੇਂ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਜੀ ਕਿਹੜੀ ਚੀਜ਼ ਜ਼ਿਆਦਾ ਵਿਕਦੀ ਹੈ ਕਿਹੜੀ ਚੀਜ਼ ਜ਼ਿਆਦਾ ਚਾਹੀਦੀ ਏ ਕਿਹੜੀ ਚੀਜ਼ ਜ਼ਿਆਦਾ ਸੇਲ ਚੱਲਦੀ ਏ ਕਿਉਂ ਤੇਰੇ ਵੀ ਪਸੰਦ ਦਾ ਕਿਰਤੀ ਆਹੀ ਏ ਤੈਨੂੰ ਕਿਹੜੀ ਪਸੰਦ ਦਾ ਪੀ ਇਹਨਾਂ ਨੂੰ ਆ ਪਸੰਦ ਲੱਗ ਰਹੀ ਐ ਇਹਨਾਂ ਨੂੰ ਇਹ ਵਾਲਾ ਪਸੰਦ ਲੱਗਦਾ ਸੀ ਕਿਰਤੀ ਦੇ ਪਸੰਦ ਆ ਵੀ ਦਿਖਾ ਦਿੰਨੇ ਆ ਜੀ ਇਹ ਦੇਖੋ ਜੀ ਕਿਰਤੀ ਦੇ ਪਸੰਦ ਆ ਵੀ ਦੇਖੋ ਪ੍ਰਿਆ ਸਾਰੀ ਦੀ ਸਕਰਟ ਵੀ ਆ ਵੀ ਦੇਖੋ ਇਹ ਦੇਖੋ ਜੀ ਇਹਦੇ ਨਾਲ ਫਰੌਕ ਬਣਾਈਏ ਅਸੀਂ ਨਾਲ ਦੇਖੋ ਲਹਿੰਗਾ ਆਏਗਾ ਨੀਚੇ ਬਹੁਤ ਸੋਨਾ ਨਾਲ ਲਹਿੰਗਾ ਐ ਲਹਿੰਗਾ ਅਨਸਟਿਚੇਗਾ ਕਿਉਂਕਿ ਕਈਆਂ ਦੇ ਸਾਈਜ਼ ਵੱਖਰੇ ਵੱਖਰੇ ਹੁੰਦੇ ਆ ਅਸੀਂ ਉਹਨੂੰ ਸਟਿਚ ਕਰਾ ਕੇ ਵੀ ਦੇ ਦੇਵਾਂਗੇ ਕੋਈ ਦਿੱਕਤ ਨਹੀਂ ਤੇ ਨਾਲ ਆ ਲੈ ਕੇ ਆਏ ਚੁੰਨੀਆਂ ਦੀ ਚਨੌਂ ਸ਼ਫੌਂਦੀ ਨਾਲ ਚੁੰਨੀ ਐਵੇਂ ਦੀ ਸੋਹਣੀਆਂ ਚੀਜ਼ਾਂ ਲਈ ਹੀ ਅਸੀਂ ਜਾਣੇ ਜਾਂਦੇ ਹਾਂ ਜੀ ਲੁਧਿਆਣੇ ਦੇ ਅੰਦਰ ਕਿਸੇ ਦੂਜੇ ਤਾਂ ਕੀ ਮਿਲਦਾ ਸਟਾਈਲ ਮਿਲਦਾ ਕੁਆਲਿਟੀ ਮਿਲਦੀ ਹੈ ਐਸੇ ਤੁਸੀਂ ਹਰ ਜਗ੍ਹਾ ਦੇ ਨੇ ਲੇਕਿਨ ਦੋ ਉੱਥੇ ਜਿੱਥੇ ਪੈਸੇ ਦਾ ਮੁੱਲ ਵੀ ਪੈਸੇ ਚੀਜ਼ ਮੰਨੂ ਆ ਗਈ ਇੱਕਦਮ ਲੇਟੈਸਟ ਵਧੀਆ ਯਾਰ ਹੁਣ ਤੁਸੀਂ ਲੋਕ ਆਪਣੇ ਚ ਹੀ ਖਪ ਪਾਈ ਜਾਂਦੇ ਹੋ ਸਰ ਆਹ ਕਹਿੰਦੇ ਆ ਦਿਖਾਓ ਮੈਂ ਕਹਿ ਰਹੀ ਆ ਦਿਖਾਓ ਉਹ ਕਹਿੰਦੇ ਸਾਰੇ ਆਪਾਂ ਸਾਰੇ ਦਿਖਾਵਾਂਗੇ ਇਹਨਾਂ ਨੂੰ ਦੇਖੋ ਸਾਰੇ ਲੈ ਕੇ ਆਏ ਆ ਤੁਹਾਡੇ ਲਈ ਲੈ ਕੇ ਆਏ ਆ ਹੂੰ ਦੇਖੋ ਜੀ ਹੁਣ ਆਪਸ ਹੀ ਲੜੀ ਜਾਂਦੀਆਂ ਨੇ ਕਿ ਤੁਹਾਨੂੰ ਕਿਹੜਾ ਦਿਖਾਣਾ ਬਟ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਣੇ ਆ ਜਿਵੇਂ ਤੁਸੀਂ ਇਹ ਦੇਖ ਰਹੇ ਸੀ ਕਿੰਨਾ ਵਧੀਆ ਸੂਟ ਹੈ ਹਰ ਮੌਕੇ ਤੇ ਤੁਸੀਂ ਪਾ ਸਕਦੇ ਹੋ ਨਾਲ ਦੀ ਚੁੰਨੀ ਤੇ ਬਹੁਤ ਅਲਟੀਮੇਟ ਹੈ ਬਹੁਤ ਸੋਹਣੀਆਂ ਚੀਜ਼ਾਂ ਲਈ ਸਲੂਜਾ ਫੇਮਸ ਹੈ ਜੀ ਸਲੂਜਾ ਵੈਰਾਈਟੀ ਲੈਂਦਾ ਤੁਹਾਨੂੰ ਕੁਆਲਿਟੀ ਦਿੰਦਾ ਹੈ ਅਪਡੇਟ ਕਰਦਾ ਨਵੇਂ ਨਵੇਂ ਕਲੈਕਸ਼ਨ ਨਾਲ ਸਰ ਆ ਵੀ ਦੇਖੋ ਇਹ ਵੀ ਲਿਓ ਜੀ ਆ ਵੀ ਬਹੁਤ ਸੋਹਣਾ ਹੈ ਇਹ ਵੀ ਬਹੁਤ ਸੋਹਣਾ ਜੀ ਇਹ ਲਓ ਜੀ ਲਓ ਜੀ ਹਰ ਤੇ ਮੋਹਰ ਲੱਗੀ ਜੀ ਹੁਣ ਸੋਨੇ ਦੀ ਬਹੁਤ ਸੋਨਾ ਸੂਰ ਤੁਸੀਂ ਦੇਖਣਾ ਚਾਹੁੰਦੇ ਹੋ ਨਾਲ ਤੁਸੀਂ ਦੇਖੋ ਲੇਟੈਸਟ ਆਏਗਾ ਜੀ ਤਸਰ ਸਿਲਕ ਦੇ ਉੱਪਰ ਆਏਗਾ ਬਹੁਤ ਸੋਹਣੀ ਕਢਾਈ ਦੇ ਨਾਲ ਬਹੁਤ ਸੋਹਣਾ ਗਲੇ ਦਾ ਸਟਾਈਲ ਬਣਾਇਆ ਸੀ ਨਾਲ ਦੇਖੋ ਜੀ ਇਹਦੀ ਪਿਓਰ ਦੀ ਚੁੰਨੀ ਦੇਖੋ ਜੀ ਇਹ ਦੇਖੋ ਜੀ ਪਿਓਰ ਦੀ ਚੁੰਨੀ ਸੋਹਣੀ ਵੀ ਬਹੁਤ ਸੋਹਣੀ ਨਾਲ ਚੁੰਨੀ ਦੇਖੋ ਮੰਨੂ ਵੀ ਅੱਛਾ ਲੱਗਦਾ ਹੈ ਮੰਨੂ ਵੀ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਮੈਂ ਪ੍ਰੋਡਕਟ ਲਾਈਵ ਕਰਦਾ ਨਾ ਤੇ ਮਨ ਨੂੰ ਦਿਲੋਂ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਅੱਛੀ ਅਲਟੀਮੇਟ ਚੀਜ਼ ਤੁਹਾਡੇ ਲਈ ਲੈ ਕੇ ਆਇਆ ਹਾਂ ਉਹ ਚੀਜ਼ ਇੱਕ ਸੋਹਣੀ ਦਿਖਾਈ ਜਾਂਦੀ ਹੈ ਨਾ ਤੇ ਚਿਹਰੇ ਤੇ ਖੁਸ਼ੀ ਵੀ ਹੁੰਦੀ ਹੈ ਦਿਮਾਗ ਵੀ ਇੱਕਦਮ ਫਰੈਸ਼ ਹੁੰਦਾ ਕਿ ਮੈਂ ਵਧੀਆ ਚੀਜ਼ ਲੱਭਿਆ ਕਿਦਾਂ ਦਾ ਲੱਗ ਰਿਹਾ ਜੀ ਕਲਰ ਦੇਖੋ ਕਿੰਨਾ ਸੋਹਣਾ ਹੈ ਮੇਰੇ ਕੋਲ ਹਰ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ ਸਾਰਿਆਂ ਦੇ ਕਲਰ ਵੀ ਮਿਲ ਜਾਣਗੇ ਬਟ ਲਾਈਵ ਵਿੱਚ ਮੈਂ ਇੱਕ ਇੱਕ ਦੋ ਦੋ ਕਲਰ ਦਿਖਾ ਸਕਦਾ ਲੇਕਿਨ ਡਿਜ਼ਾਈਨ ਤੁਹਾਨੂੰ ਜਿਆਦਾ ਦਿਖਾ ਸਕਦਾ ਅੱਗੇ ਦਿਖਾਓ ਸਰ ਆ ਦਿਖਾਓ ਹੁਣ ਅਨਾਰਕਲੀ ਅਨਾਰਕਲੀ ਦਿਖਾ ਦਿਓ ਆ ਦਿਖਾਓ ਲੈ ਲਿਆ ਜੀ ਇਹ ਜੀ ਲਿਓ ਜੀ ਪ੍ਰਿਆ ਦੀ ਫੇਵਰੇਟ ਆ ਸਭ ਤੋਂ ਵਧੀਆ ਸਭ ਤੋਂ ਵਧੀਆ ਜੀ ਇਹ ਦੇਖੋ ਜੀ ਅਨਾਰਕਲੀ ਬਹੁਤ ਜ਼ਿਆਦਾ ਫੈਸ਼ਨ ਹੈ ਅਨਾਰਕਲੀ ਦੇ ਨਾਲ ਸਲਵਾਰਾਂ ਬਹੁਤ ਜ਼ਿਆਦਾ ਫੈਸ਼ਨ ਹੈ ਇਹ ਚੀਜ਼ਾਂ ਦੇਖੋ ਜੀ ਹੁਣ ਤੁਹਾਨੂੰ ਦਿਖਾਉਂਦੇ ਆਂ ਇਹਦੀ ਚੁੰਨੀ ਬਹੁਤ ਲਾਜਬਾ ਆਵੇ ਮਹਿੰਦੀ ਕਲਰ ਦਾ ਪੀਸ ਇਹ ਦੇਖੋ ਜੀ ਚੁੰਨੀਆਂ ਦੀ ਕਿੰਨੀ ਸੋਹਣੀ ਕੜਾਈ ਹੈ ਇਹਦੀ ਚ ਬਹੁਤ ਸੋਹਣੀ ਕੜਾਈ ਹੈ ਜੀ ਵਾਕਈ ਬਹੁਤ ਸੋਹਣੀ ਕੜਾਈ ਹੈ ਐਵੇਂ ਦੀ ਚੀਜ਼ਾਂ ਦੇਖੋ ਇਹ ਆਏਗੀ ਜੀ ਇਹਦੀ ਸਲਵਾਰ ਸਲਵਾਰ ਤੇ ਵੀ ਨਾਲ ਕੜਾਈ ਆਪਾਂ ਕਰਾਈ ਪਹੁੰਚਾ ਤੇ ਬਹੁਤ ਸਪੈਸ਼ਲ ਚੀਜ਼ਾਂ ਮਿਲਦੀਆਂ ਨੇ ਸਾਡੇ ਸਟੋਰ ਸਾਡਾ ਟਾਰਗੇਟ ਕੱਪੜਾ ਵੇਚਣਾ ਤੇ ਹੈਗਾ ਹੀ ਏ ਨਾਲ ਤੁਹਾਨੂੰ ਚੀਜ਼ਾਂ ਨੂੰ ਅਪਡੇਟ ਕਰਾਉਣਾ ਵੀ ਹੈ ਕਿ ਆਇਆ ਕੀ ਤੇ ਬੰਦ ਕੀ ਰਿਹਾ ਤੇ ਨਵਾਂ ਕੀ ਚੱਲ ਰਿਹਾ ਅੱਜ ਕਲਰ ਵੀ ਨਵੇਂ ਆ ਗਏ ਡਿਜ਼ਾਈਨ ਵੀ ਨਵੇਂ ਆ ਗਏ ਸਟਾਈਲ ਵੀ ਨਵੇਂ ਆਇਆ ਇੱਕ ਤੋਂ ਇੱਕ ਸੋਹਣੀਆਂ ਚੀਜ਼ਾਂ ਕਿੱਥੇ ਮਿਲਣਗੇ ਤੁਹਾਨੂੰ ਸਾਡੇ ਸਟੋਰ ਤੇ ਆਓ ਕੋਈ ਵੀ ਚੀਜ਼ ਲੈਣੀ ਹੈ ਵਧੀਆ ਤੋਂ ਵਧੀਆ ਦਾ ਨਹੀਂ ਸਟਾਈਲਿਸ਼ ਲੈਣੀ ਹੈ ਉਹਨੇ ਆਰ ਤੁਸੀਂ ਲੋਕ ਆਪਣੀ ਚੋਇਸਾਂ ਚ ਲੱਗ ਗਏ ਹੋ ਆ ਲਓ ਲਿਓ ਸਾਰੇ ਜ਼ੋਰ ਦਿਖਾਣੇ ਆਪਾਂ ਆ ਸਟੋਰ ਦਾ ਸਭ ਤੋਂ ਵਧੀਆ ਪੀਸ ਇਹ ਲਓ ਜੀ ਸਟੋਰ ਦਾ ਸਾਰੇ ਤੋਂ ਵਧੀਆ ਪੀਸ ਦਿਖਾਓ ਸਭ ਤੋਂ ਸੋਹਣਾ ਕਲਰ ਕਲਰ ਵੀ ਬਹੁਤ ਸੋਹਣਾ ਹੈ ਜੀ ਇਹਦਾ ਇੱਕ ਤੋਂ ਵਧੀਆ ਬਹੁਤ ਸੋਹਣਾ ਸਟਾਈਲਿਸ਼ ਕੰਮ ਦੇਖੋ ਤੁਸੀਂ ਪਿਓਰ ਕਟ ਦਾਣੇ ਦਾ ਜਿਵੇਂ ਲੱਗਦਾ ਆਪਾਂ ਹੀਰੇ ਜੜ ਕੇ ਦਿੱਤੇ ਆ ਜੀ ਉਦਾਂ ਦਾ ਸੂਟ ਏ ਨਾਲ ਸਭ ਤੋਂ ਜੋ ਆਦੀ ਵੱਡੀ ਗੱਲ ਹੈਗੀ ਏ ਆਦੀ ਬਾਹਮਾਂ ਵੀ ਬਹੁਤ ਸੋਹਣੀਆਂ ਅਸੀ ਬਨਵਾਈਆਂ ਨੇ ਬਾਹਮਾਂ ਤੇ ਵੀ ਕਢਾਈ ਬਹੁਤ ਸੋਹਣੀ ਇਹ ਦੇਖੋ ਜੀ ਕੱਲੀ ਕੱਲੀ ਬਾਹ ਤੇ ਕਢਾਈ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਇਹ ਸ਼ਰਟ ਦਾ ਤੁਸੀਂ ਦੇਖੋ ਫਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਆਦੀ ਚੁੰਨੀ ਇਹ ਹੈਗਾ ਸ਼ਰਟ ਦਾ ਫਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਆਦੀ ਚੁੰਨੀ ਖੋਲ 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 ਕੋ ਪੂਰਾ ਖੋਲ ਹੁਣ ਦਿਖਾਉਂਗਾ ਤਨ ਮਦੀ ਚੁੰਨੀ ਇਹ ਦੇਖੋ ਜੀ ਚੁੰਨੀ ਕਿੰਨੀ ਸੋਹਣੀ ਚੁੰਨੀ ਹੈ ਐਦਾਂ ਲਈ ਹੋਏ ਚੁੰਨੀ ਕਿੰਨੀ ਜੱਚੂਗੀ ਬਹੁਤ ਸੋਹਣਾ ਕਲਰ ਬਹੁਤ ਸੋਹਣਾ ਡਿਜ਼ਾਈਨ ਕਈ ਵਾਰ ਤੇ ਮਨ ਕਰਦਾ ਮੈਂ ਵੀ ਕੁੜੀ ਬਣ ਕੇ ਪੈਦਾ ਹੋ ਜਾਂਦਾ ਤੇ ਮੈਂ ਇਹਨੇ ਕਲਰ ਪਾ ਸਕਦਾ ਸੀ ਸਾਡੇ ਕੋਲ ਤੇ ਉਹ ਹੀ ਨੀਲੇ ਕਾਲੇ ਰਹ ਜਾਂਦੇ ਆ ਕਲਰ ਪਾਣ ਨੂੰ ਇਹ ਦੇਖੋ ਜੀ ਕਿੰਨੇ ਸੋਹਣ ਟੋਰੀ ਕਲਰ ਹੈਗਾ ਸਗਨਾ ਤੇ ਪਾਣ ਵਾਲਾ ਸਜਣੇ ਵਾਲਾ ਹਰ ਰੰਗ ਤੇ ਫੱਬਣ ਵਾਲਾ ਸੂਟ ਹੈ ਜੀ ਬਹੁਤ ਪਿਆਰਾ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗਾ ਜੀ ਹੋਰ ਇੱਕ ਚੀਜ਼ ਬਹੁਤ ਸੋਹਣਾ ਹੈ ਮਿਲ ਕੋ ਨਿਊ ਕੰਬੀਨੇਸ਼ਨ ਬ੍ਰਿੰਜ਼ਲ ਕਲਰ ਬਹੁਤ ਸੋਹਣਾ ਕਲਰ ਸਭ ਤੋਂ ਅਲਟੀਮੇਟ ਕਲਰ ਅਲਟੀਮੇਟ ਕਲਰ ਦੇਖੋ ਜੀ ਬਿਲਕੁਲ ਜੀ ਅਲਟੀਮੇਟ ਹੀ ਹੈਗਾ ਇਹ ਦੇਖੋ ਬਿਲਕੁਲ ਨਿਊ ਕਢਾਈਆਂ ਨਿਊ ਸਟਾਈਲ ਦੇ ਅੰਦਰ ਆਏਗਾ ਨਾਲ ਦੀ 슬ੀਵਸ ਤੇ ਵੀ ਵਰਕ ਨਜ਼ਰ ਆ ਰਿਹਾ ਤੁਹਾਨੂੰ ਫਰੰਟ ਤੇ ਕੰਮ ਹੁਣ ਇਹ ਦੇਖੋ ਜੀ ਦੇਖੋ ਜੀ ਸ਼ਗਨਾ ਵਾਲੀ ਚੁੰਨੀ ਅੱਜ ਕੱਲ੍ਹ ਨਾ ਫੇਰੀਆਂ ਵਿੱਚ ਆਟ ਕਲਰ ਵੀ ਬਹੁਤ ਚੱਲਦੇ ਆ ਤੁਸੀਂ ਫੇਰਿਆਂ ਲਈ ਐਡ ਕਲਰ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਫੰਕਸ਼ਨਲ ਹੈ ਫੇਰਿਆਂ ਦੇ ਬਾਅਦ ਵਾਲਾ ਸੂਟ ਹੈ ਲੇਕਿਨ ਕਈ ਲੋਕ ਅੱਜਕੱਲ ਫੇਰਿਆਂ ਵਿੱਚ ਵੀ ਰੰਗ ਚੇਂਜ ਕਰਕੇ ਪਾਉਣ ਲੱਗ ਗਏ ਆ ਤੇ ਤੁਸੀਂ ਉਦਾਂ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ ਬਣਿਆ ਹੋਇਆ ਜੀ ਡਿਸ਼ੀਨ ਕਰੇ ਉੱਤੇ ਇਹ ਬਣਿਆ ਦੀ ਚਨੌਂ ਸ਼ਫੌਨ ਦੇ ਉੱਤੇ ਖੁੱਲੇ ਲੰਬੇ ਚੌੜੇ ਸੂਟ ਨੇ ਜੀ ਖੁੱਲੇ ਹੀ ਚੁੰਨੀਆਂ ਨੇ ਤੇ ਐਵੇਂ ਦੀ ਕਲੈਕਸ਼ਨ ਜੋ ਤੁਹਾਡੇ ਸਟੋਰ ਤੋਂ ਤੁਸੀਂ ਲੈਣ ਆਂਦੇ ਹੋ ਜਾਂ ਵੀਡੀਓ ਕਾਲ ਦੇ ਤਰੁਤੇ ਸ਼ਾਪਿੰਗ ਕਰਦੇ ਹੋ ਤੁਹਾਨੂੰ ਮਜ਼ਾ ਪੂਰਾ ਆਣਾ ਕਿਉਂਕਿ ਤੁਹਾਨੂੰ ਵੈਰਾਈਟੀ ਮਿਲੇਗੀ ਨਵੀਂ ਤੋਂ ਨਵੀਂ ਇਹ ਦੇਖੋ ਜੀ ਸਾਈਜ਼ ਦੇਖੋ ਜੀ ਇਹਨਾਂ ਦੇ ਕਿੰਨਾ ਜ਼ਬਰਦਸਤ ਕਲੈਕਸ਼ਨ ਹੈ ਕਲਰਾਂ ਦੇ ਸਾਤ ਸਾਤ ਡਿਜ਼ਾਈਨ ਡਿਜ਼ਾਈਨਰਾਂ ਦੀ ਵੀ ਪੂਰੀ ਮਾਸਤਰੀ ਹੈ ਕਲੈਕਸ਼ਨ ਦੀ ਤੇ ਚਲੋ ਮਾਸਤਰੀ ਹੈਗੀ ਹੈ ਡਿਜ਼ਾਈਨ ਵੀ ਦੀ ਬੜੀ ਮਾਸਤਰੀ ਹੈ ਕਲਰ ਬਹੁਤ ਸੋਹਣੇ ਤੁਹਾਨੂੰ ਮਿਲਣਗੇ ਸਾਡੇ ਸਟੋਰ ਤੇ ਲਓ ਕਿਚੇ ਆਹ ਲੋ ਆਹ ਕਲਰ ਲੋ ਇਹ ਬਹੁਤ ਸੋਹਣਾ ਪੀਸ ਹੈ ਜੀ ਇਹਦੀ ਬੜੀ ਡਿਮਾਂਡ ਹੈ ਜੀ ਜਦੋਂ ਦੀ ਅਸੀਂ ਤੇ ਰੀਲ ਪਾਈ ਹੈ ਤੇ 15 16 ਸੂਟ ਅਸੀਂ ਵੇਚ ਚੁੱਕੇ ਆ ਰੀਲ ਹੀ ਇਹਦੀ ਬੜੀ ਹਿੱਟ ਹੋਈ ਹੈ ਇੰਸਟਾਗ੍ਰam ਤੇ ਆਪਾਂ ਦੀ ਰੀਲ ਬਣਾ ਕੇ ਪਾਈ ਹੈ ਫੇਸਬੁੱਕ ਤੇ ਵੀ ਪਾਈ ਹੈ ਤੇ YouTube ਤੇ ਅਰੇ 15 16 ਸੂਟ ਅਸੀਂ ਵੇਚ ਚੁੱਕੇ ਆ ਪਾ ਲਿਓ ਜੀ ਆ ਰਪਟਾ ਇਹਦਾ ਇਹ ਦੇਖੋ ਦੀ ਚੁੰਨੀਆਂ ਦੀ ਬਹੁਤ ਵਧੀਆ ਚੀਜ਼ਾਂ ਐਵੇਂ ਦੀਆਂ ਚੀਜ਼ਾਂ ਅਟਰੈਕਟਿਵ ਲੱਗਦੀਆਂ ਨੇ ਪਾਈਆਂ ਹੋਈਆਂ ਸੋਹਣੀਆਂ ਜੈਂਟਰੀ ਕਿਸੇ ਵੀ ਫੰਕਸ਼ਨ ਵਿੱਚ ਪਾ ਕੇ ਖੜ ਜਾਓ ਆਪਣੇ ਹੀ ਬੋਲ ਵਾਲਾ ਬਣ ਜਾਂਦੇ ਜੀ ਆਪਣੀ ਹੀ ਗੱਲਬਾਤ ਬਣਦੀ ਏ ਕਿ ਚਲੋ ਜੀ ਪੀਸ ਕਿੰਨਾ ਸੋਹਣਾ ਜਦੋਂ ਦੇ ਰੀਲ ਪਾਈਏ 15 16 ਪੀਸ ਦੇ ਆਰਡਰ ਪੂਕ ਤਾਂ ਆ ਚੁੱਕੇ ਆ ਅੱਗੇ ਵੀ ਵੇਚੀ ਜਾ ਰਹੇ ਆ ਮਾਲ ਫੈਕਟਰੀ ਠਾ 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 ਬਣੀ ਜਾ ਰਹੀ ਆ ਤੁਹਾਨੂੰ ਜੋ ਪਸੰਦ ਹੈ ਜਿਹਦਾ ਨਾ ਪਸੰਦ ਹੈ ਤੁਸੀਂ ਸਾਨੂੰ ਦੱਸਣਾ ਤੁਹਾਨੂੰ ਚਾਹੀਦਾ ਕੀ ਹੈ ਕਿਦਾਂ ਦਾ ਚਾਹੀਦਾ ਸਰ ਹੁਣ ਆ ਦਿਖਾਓ ਤੇ ਕਹਿ ਲਖੋ ਜੀ ਆਹ ਦੇਖੋ ਕਿੰਨਾ ਕੁੜੀਆਂ ਵਾਸਤੇ ਸਭ ਤੋਂ ਪੋਰਾ ਸੂਟ ਆਨੀਅਨ ਸ਼ੇਡ ਦੇ ਅੰਦਰ ਲਾਈਟ ਆਨੀਅਨ ਸ਼ੇਡ ਦੇ ਅੰਦਰ ਆਏਗਾ ਪੀਸ ਔਰਗੇਂਜਾ ਪਿਓਰ ਉਹ ਪਿਓਰ ਔਰ ਨਹੀਂ ਸੌਰੀ ਇਹ ਪੇਪਰ ਸਿਲਕ ਆएगी ਜੀ ਪਿਓਰ ਪੇਪਰ ਸਿਲਕ ਦੇ ਉੱਪਰ ਆਇਆ ਜੀ ਪਿਓਰ ਪੇਪਰ ਸਿਲਕ ਨਾਲ ਆਦੀ ਤੁਸੀਂ ਦੇਖੋ ਚੁੰਨੀ ਬਹੁਤ ਅਲਟੀਮੇਟ ਕਲੈਕਸ਼ਨ ਕੁੜੀਆਂ ਲਈ ਬਹੁਤ ਸੋਨਾ ਸੂਟ ਹੈ ਜੋ ਸਲਵਾਰ ਸੂਟ ਬਣਾ ਪਸੰਦ ਕਰਦੀਆਂ ਨੇ ਜੇ ਪੈਂਟ suit ਪਾਣਾ ਪਸੰਦ ਕਰਦੀਆਂ ਨੇ ਇਹ ਉਹਨਾਂ ਲਈ ਬੜੀ ਅਲਟੀਮੇਟ ਚੀਜ਼ ਹੈਗੀ ਹੈ ਤੁਸੀਂ ਇਹਦੀ ਖੂਬਸੂਰਤੀ ਫੀਲ ਕਰ ਸਕਦੇ ਹੋ ਕਢਾਈ ਨਾਲ ਬਾਰਡਰ ਨਾਲ ਡਿਜ਼ਾਈਨ ਨਾਲ ਕਲਰ ਨਾਲ ਕੁਆਲਿਟੀ ਨਾਲ ਪੇਪਰ ਸਿਲਕ ਦਾ ਫੈਬਰਿਕ ਨਵੇਂ ਕਲਰ ਨਵੇਂ ਡਿਜ਼ਾਈਨ ਦੇ ਅੰਦਰ ਸਲੂਜਾ ਤੋਂ ਤੁਸੀਂ ਆ ਕੇ ਵਾਇ ਕਰ ਲੋ ਕੋਈ ਵੀ ਚੀਜ਼ ਤੁਹਾਨੂੰ ਲਾਈਵ ਵਿੱਚ ਪਸੰਦ ਆ ਰਹੀ ਹੈ ਤੁਸੀਂ ਉਹਦਾ ਰੇਟ ਪੁੱਛ ਸਕਦੇ ਹੋ ਉਹਨੂੰ ਬਾਇ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਆਂ ਇੰਟਰਨੈਸ਼ਨਲ ਸ਼ਿਪਿੰਗ ਦੇ ساتھ ساتھ ਅਸੀਂ ਲੋਕਲ ਇੰਡੀਆ ਵਿੱਚ ਜੋ ਕੋਰੀਅਰ ਭੇਜਦੇ ਆਂ ਹੋਮ ਡਿਲੀਵਰੀ ਜੋ ਕਰਦੇ ਆ ਉਹ ਫ੍ਰੀ ਕਰਦੇ ਆ ਅਗਰ ਤੁਸ ਨੂੰ ਸਵਾਕੇ ਵੀ ਭੇਜ ਦੋ ਸਫਾਈ ਦੇ ਪੈਸੇ ਤੁਹਾਨੂੰ ਅਸੀਂ ਦੱਸ ਦਾਂਗੇ ਜੇਕਰ ਤੁਸੀਂ ਕਹੋਗੇ ਮੈਨੂੰ ਸਵਾਕੇ ਭੇਜ ਦੋ ਤੁਹਾਨੂੰ ਅਸੀਂ ਸਟਿਚ ਕਰਕੇ ਵੀ ਭੇਜ ਦਾਂਗੇ ਉਹਦੀ ਵੀ ਕੋਈ ਟੈਨਸ਼ਨ ਨਹੀਂ ਹੈ ਬਸ ਸਾਨੂੰ ਤੁਹਾਡਾ ਸਾਈ ਚਾਹੀਦਾ ਹੋਏਗਾ ਮੇਜ਼ਰਮੈਂਟ ਚਾਹੀਦਾ ਹੋਏਗਾ ਤੁਹਾਨੂੰ ਉਹ ਵੀ ਮਿਲ ਜਾਏਗਾ ਸਾਨੂੰ ਆ ਦੇਖੋ ਸੱਤ ਸੂਟ ਹੋ ਰਹੇਗੇ ਮੇਰੇ ਕੋਲ ਦਿਖਾਣ ਨੂੰ ਪਿੱਛੇ 500 ਸੂਟ ਲੱਗਾ ਬਟ ਮੈਂ ਤੁਹਾਨੂੰ ਜਿਆਦਾ ਨਹੀਂ ਦਿਖਾਣਾ ਜਿਆਦਾ ਇਸ ਨਾਲ ਤੁਸੀਂ ਵੀ ਸੋਚਦੇ ਹੋ ਪਤਾ ਨਹੀਂ ਕਿੰਨੀ ਕੁ ਵੈਰਾਈਟੀ ਮੈਂ ਹੋਜਪੋਜ ਹੋ ਜਾਂਦੇ ਤੁਸੀਂ ਪਸੰਦ ਨਹੀਂ ਕਰ ਪੰਦੇ ਬਟ ਮੈਂ ਤੁਹਾਨੂੰ ਦਿਖਾਉਂਗਾ ਕੁਝ ਖਾਸ ਸੀ ਜਾਂ ਖਾਸ ਚੀਜ਼ਾਂ ਦਾ ਮਤਲਬ ਹੁੰਦਾ ਉਸ ਤੋਂ ਬਾਅਦ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਕੀ ਮੈਨੂੰ ਜਸਪਾਲ ਆਣੀ ਮੈਨੂੰ ਉਹ ਚਾਹੀਦਾ ਮੈਨੂੰ ਐ ਨਹੀਂ ਉਹ ਚਾਹੀਦਾ ਲੈ ਪ੍ਰਿਆ ਨਹੀਂ ਆ ਆ ਦੇਖੋ ਨਹੀਂ ਸਰ ਆ ਵਾਲਾ ਸਰ ਅਰੇ ਆ ਦੇ ਤਿੰਨ ਦੇ ਚੀ ਵਾਰਗ ਹੈ ਪਹਿਲੇ ਇੱਕ ਕਰਕੇ ਦਿਖਾ ਦਿੰਦੇ ਆ ਆ ਵਾਲਾ ਉਹ ਹੋ ਮੈਂ ਦੋ ਵਾਰ ਇਕੱਠੇ ਦਿਖਾ ਦਿੰਦਾ ਤੁਸੀਂ ਬੜੇ ਯਾਰ ਟੰਗ ਨਾ ਕਰੋ ਸਰ ਆ ਇਹ ਲੋ ਪਲੇਅ ਦਿਖਾ ਨੇ ਪਲੇਅ ਦਿਖਾਓ ਫਿਰ ਮੈਂ ਉਹ ਦਿਖਾਣਾ ਐਸੇ ਆਪਣੀ ਖੱਪ ਲੈ ਲੈ ਪਹਿਲੇ ਚਲੇ ਆਹ ਲੈ ਇਹ ਲੋ ਜੀ ਪਹਿਲੇ ਸਾਰ ਇਹ ਦੇਖੋ ਜੀ ਪਹਿਲੇ ਅਸੀਂ ਮੰਦੇ ਆ ਬਬ ਮੁਸਕਾਨ ਦੀ ਗੱਲ ਪਹਿਲੇ ਇਹ ਦੇਖੋ ਫਿਰ ਮੈਂ ਤੁਹਾਨੂੰ ਦਿਖਾਉਂਗਾ ਉਹ ਵਾਲਾ ਸੂਟ ਜਿਹੜਾ ਮੈਂ ਨੀਚੇ 골ਡਨ ਮਸਟਰਡ ਕਲਰ ਖੋਲਿਆ ਬਹੁਤ ਲਜਵਾ ਪੀਸ ਆਇਆ ਐਵੇਂ ਖੱਪ ਵਾਲੀ ਤੁਸੀਂ ਇਹ ਦੇਖੋ ਜੀ ਕਿਦਾਂ ਦਾ ਲੱਗਿਆ ਜੀ ਉਹਦਾ ਰੁਪਟਾ ਕਿੱਥੇ ਆ ਸ਼ੂਗਰ ਫਰੀ ਸ਼ੂਗਰ ਫਰੀ ਸੂਟ ਨੇ ਪਾਇਆ ਵੀ ਸੋਨੇ ਸਟਾਈਲ ਵੀ ਸੋਨੇ ਕਮਾਲ ਦੀ ਗੱਲ ਬਾਤ ਤੇ ਐਵੇਂ ਦੀ ਚੀਜ਼ਾਂ ਲਈ ਤੁਹਾਨੂੰ ਕਿੱਥੇ ਆਣਾ ਪਏਗਾ ਸਲੂਜਾ ਤੇ ਸਲੂਜਾ ਕਿਤੇ ਕੁਮਾਰ ਮੰਡੀ ਲੁਧਿਆਣੇ ਮੇਰਾ ਸਟੋਰ ਐ ਐਡਜੋਇਨ ਮਾਈ ਨੰਦਗੁਰ ਕੋਰ ਕੋੜ ਦੁਆਰਾ ਇੱਕ ਤਾਂ ਕਮਾਲ ਦੀ ਚੀਜ਼ਾਂ ਬਣਾਉਂਦੇ ਆਂ ਅਸੀਂ ਇੱਕ ਤੋਂ ਇੱਕ ਕਮਾਲ ਦੀ ਚੀਜ਼ਾਂ ਵੇਚਦੇ ਆ ਆਪਦੀ ਫੈਕਟਰੀ ਐ ਆਪਣਾ ਹੀ ਮਾਲ ਬੰਨਣਾ ਆਪਣੀ ਡਿਜ਼ਾਈਨ ਚੜਾ ਕਰਾਣੇ ਆ ਅਸੀਂ ਵੀ ਡਿਜ਼ਾਈਨ ਚੱਕਦੇ ਆ ਕਦੇ ਜੰਨ ਵੀ ਕਪੂਰ ਤੋਂ ਕਦੇ ਕਟਰੀਨਾ ਕੈਫ ਤੋਂ ਕਦੇ ਸਾਰਾ ali ਖਾਨ ਤੋਂ ਇੱਥੋਂ ਡਿਜ਼ਾਈਨ ਉਹਨਾਂ ਦੇ ਸੂਟਾਂ ਦੇ ਚੁਰਾ ਕੇ ਤੁਹਾਡੇ ਅੱਗੇ ਪੇਸ਼ ਕਰ ਦਿੰਦੇ ਆ ਤੁਸੀਂ ਵੀ ਸੱਚਦੇ ਓਵੇਂ ਉਵੇਂ ਸਟਾਈਲ ਨਾਲ ਪਾਓ ਚੀਜ਼ਾਂ ਸੋਨੀਆ ਸੋਨੀਆ ਕਲੈਕਸ਼ਨ ਪਾਓ ਹੁਣ ਦਿਖਾਵਾ ਨਹੀਂ ਚੱਲਾ ਸੂਟ ਹਾਂਜੀ ਦਿਖਾਓ ਸਾਰੇ ਆਏ ਦਾ ਦੁਪੱਟਾ ਵੀ ਦਿਖਾਓ ਲੈ ਲਓ ਜੀ ਇਹ ਦੇਖੋ ਇਹ ਕੁੜੀ ਦਾ ਰਹਿ ਗਿਆ ਸੂਟ ਦਿਖਾਉਣ ਇਹ ਦੇਖੋ ਜੀ ਕਿਆ ਮਸਤ ਸੂਟ ਹੈ ਨਹੀਂ ਕਿਆ ਚੀਜ਼ ਹੈ ਜੀ ਹੈ ਗੱਲਬਤ ਦੇਖੋ ਕਢਾਈਆਂ ਦੀ ਗਲੇ ਦੀਆਂ ਫਰੰਟ ਦੀਆਂ ਬਾਹਾਂ ਦੀਆਂ ਇਹ ਚੁੰਨੀ ਦੇਖੋ ਜੀ ਮਲਟੀ ਕਲਰ ਦੁਪੱਟਾ ਵੈਰੀ ਨਾਈਸ ਵੈਰੀ ਨਾਈਸ ਦੇਖੋ ਜੀ ਪ੍ਰਿਆ ਦੀ ਚੋਇਸ ਵੀ ਬਹੁਤ ਸੋਹਣੀ ਹੈ ਨੋ ਡਾਊਟ ਐਦੀ ਵੀ ਚੋਇਸ ਬਹੁਤ ਵਧੀਆ ਕਿ ਐ ਸੂਟ ਬਹੁਤ ਸੋਹਣਾ ਮੁਸਕਾਨ ਨੇ ਜਿਹੜਾ ਸੂਟ ਪਹਿਲੇ ਦਿਖਾਇਆ ਸ਼ੈਂਪੇਨ ਕਲਰ ਦਾ ਉਹ ਵੀ ਆਪਣੀ ਜਗ੍ਹਾ ਬੜਾ ਅਲਬੇਲਾ ਸੂਟ ਹੈ ਬਹੁਤ ਵਧੀਆ ਸੂਟ ਹੈ ਗਰੇ ਇਦਾਂ ਤੇ ਦੇਖ ਲੈਣੇ ਆ ਜਾਓ ਮੇਰੇ ਸਟੋਰ ਤੇ ਆ ਜਾਓ ਵੇਟ ਨਾ ਕਰੋ ਕਿਸੇ ਚੀਜ਼ ਦਾ ਸੇਲ ਲੱਗੀ ਹੋਈ ਹੈ ਅੱਜਕੱਲ ਸੇਲ ਦਾ ਮਤਲਬ ਹੁੰਦਾ ਹੈ ਹਰ ਪੀਸ ਤੇ ਕਿਸੇ ਨਾ ਕਿਸੇ 700 ਦਾ ਡਿਸਕਾਊਂਟ ਹੈ 1000 ਦਾ ਡਿਸਕਾਊਂਟ ਹੈ 1500 ਦਾ ਡਿਸਕਾਊਂਟ ਹੈ 2000 ਦਾ ਡਿਸਕਾਊਂਟ ਹੈ ਸਭ ਕੁਝ ਚੱਲੀ ਜਾਂਦਾ ਹੈ

ਪਾ ਨਵਾਂ ਕਲਰ ਪਾਣਾ ਕੋਈ ਨਵਾਂ ਡਿਜ਼ਾਈਨ ਪਾਣਾ ਇਹ ਇਹਦਾ ਰੁਪਟਾ ਇਹ ਦੇਖੋ ਦੀ ਚੁੰਨੀ ਕਿੰਨਾ ਸੋਹਣਾ ਰੁਪਟਾ ਇਹਦਾ ਬਹੁਤ ਬਿਊਟੀਫੁਲ ਭਾਵੇਂ ਅਸੀਂ ਖੱਬ ਕਿੰਨੀ ਪਾਈਏ ਲੇਕਿਨ ਸੂਟ ਤੁਹਾਨੂੰ ਸੋਹਣੇ ਜਨੇ ਆ ਖੱਪ ਤੇ ਉਹਨਾਂ ਨੇ ਪਾਣੀ ਪਾਣੀ ਕਿਉਂਕਿ ਇਹਨਾਂ ਦੇ ਰੋਸ ਸੂਟ ਵੇਚਦੇ ਆ ਤੇ ਉਹਨਾਂ ਨੂੰ ਪਤਾ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚੱਲਦੀ ਕਿਹੜੀ ਘੱਟ ਚੱਲਦੀ ਕਿਹੜਾ ਕਾਕ ਸਭ ਤੋਂ ਜਿਹਦਾ ਪੀਸ ਪਸੰਦ ਕਰਦਾ ਉਦਾਂ ਦੇ ਕਰਕੇ ਇਹ ਲੋਖਾ ਪਾ ਲੈਂਦੇ ਆ ਸਾਰ ਐ ਨਹੀਂ ਦਿਖਾਓ ਇਦਾਂ ਦਿਖਾ ਦਿਓ ਬੜਾ ਦਿਖਾਣਾ ਤੁਹਾਨੂੰ ਉਹ ਪੀਸ ਹੈ ਕਿ ਤੁਹਾਨੂੰ ਜਾ ਕੇ ਚੀਜ਼ਾਂ ਮਜ਼ਾ ਆਏ ਬਹੁਤ ਵਧੀਆ ਕਿਦਾਂ ਲੱਗ ਰਿਹਾ ਤੁਸੀਂ ਆਪਣਾ ਆਈਡੀਆ ਜਰੂਰ ਸਾਨੂੰ ਮੈਸੇਜ ਰਾਹੀਂ ਦੱਸ ਦਿਓ ਤੁਹਾਡੀ ਕੋਈ ਸੁਜੈਸ਼ਨ ਹੈ ਜਰੂਰ ਲਿਖ ਦਿਓ ਤੁਹਾਨੂੰ ਅਸੀਂ ਦੀ ਰਿਪਲਾਈ ਕਰਾਂਗੇ ਕਿਸੇ ਦਾ ਵੀ ਰੇਟ ਪੁੱਛਣਾ ਕਿਸੇ ਦਾ ਕੁਆਲਿਟੀ ਪੁੱਛਣੀ ਹੈ ਇਹ ਪੇਪਰ ਸਿਲਕ ਦੇ ਉੱਪਰ ਬਣਿਆ ਹੋਇਆ ਪੀਸ ਹੈ ਤੁਸੀਂ ਬੜੇ ਫੈਬਰਿਕ ਪਾਏ ਹੋਣੇ ਆ ਕ੍ਰੇਪ ਪਾਈ ਔਰਗਾਂਜਾ ਪਾਈ ਟਿਸ਼ੂ ਪਾਈ ਇਹ ਪੇਪਰ ਸਿਲਕ ਹੈ ਨਿਊ ਤੁਹਾਡ ਲਈ ਅਸੀਂ ਹਾਜ਼ਰ ਕੀਤੀ ਜਾਂਦੇ ਇਸ ਤੋਂ ਬਾਅਦ ਲੈ ਕੇ ਆਇਆ ਮੈਂ ਤੁਹਾਡੇ ਲਈ ਇੱਕ ਬਹੁਤ ਸੋਨਾ ਹੌਟ ਪਿੰਕ ਕਲਰ ਸਰ ਆ ਦਿਖਾਉਂ ਆ ਦੇਖੋ ਜੀ ਇੱਕ ਇੱਕ ਪੀਸ ਖਿਲਿਆ ਹੋਇਆ ਹੋਏਗਾ ਜੀ ਬਿਲਕੁਲ ਬਿਹਤਰੀਨ ਪੀਸ ਨਵੇਂ ਕਲਰ ਵਿੱਚ ਨਵੇਂ ਡਿਜ਼ਾਈਨਾਂ ਵਿੱਚ ਨਵੇਂ ਸਟਾਈਲ ਵਿੱਚ ਐਸੇ ਹੀ ਕਰੀ ਕਿ ਤੁਸੀਂ ਬਹੁਤ ਸੋਨਾ ਪੀਸ ਕੋਈ ਗੱਲ ਮੈਂ ਕਟਿੰਗ ਕਰ ਲੂੰਗਾ ਤੁਸੀਂ ਬਹੁਤ ਸੋਨਾ ਕਲਰ ਕਲਰਾਂ ਦੀ ਹੀ ਗੇਮ ਹੈ ਜੀ ਅਸ ਦਾ ਟਾਈਮ ਇਸ ਨਿਓਨ ਕਲਰ ਆਏਗਾ ਨਿਓਨ ਹੌਟ ਪਿੰਕ ਸ਼ੇਡ ਵਿਦ ਸੋਨੇ ਜਿਤ ਚੁਨੀ ਨਾਲ ਆ ਦੇਖੋ ਜੀ ਆ ਦੇਖੋ ਚੁੰਨੀ ਨਾਲ ਆਇਆ ਮਜ਼ਾ ਦੇਖ ਕੇ ਅਲੱਗ ਹੀ ਡਿਜ਼ਾਈਨ ਹੈ ਇਹਦੀ ਬਿਲਕੁਲ ਬਹੁਤ ਬਿਊਟੀਫੁੱਲ ਪੀਸ ਬਹੁਤ ਬਿਊਟੀਫੁੱਲ ਦੇਖੋ ਜੀ ਮੇਰੇ ਤੋਂ ਜ਼ਿਆਦਾ ਵਧੀਆ ਪ੍ਰਿਆ ਬੋਲਦੀ ਏ ਕਿ ਬਿਲਕੁਲ ਅਲੱਗ ਜੀ ਤਰੀਕੇ ਦੀ ਚੀਜ਼ ਹੈ ਕਿ ਇਹ ਏ ਕਲਾਸ ਚੀਜ਼ਾਂ ਲਈ ਅਸੀਂ ਫੇਮਸ ਹੈਗੇ ਹਾਂ ਲੁਧਿਆਣੇ ਤੋਂ ਦਾ ਮਾਹਿਰ ਵੀ ਅਸੀਂ ਐਸੀ ਚੀਜ਼ਾਂ ਦੇ ਗਏ ਪੰਜਾਬੀ ਸੂਟਾਂ ਦੇ ਮਾਹਿਰ ਲੋਕ ਸਾਨੂੰ ਕਹਿੰਦੇ ਨੇ ਜੀ ਪੰਜਾਬੀ ਸੂਟ ਤੁਹਾਨੂੰ ਸਾਡੇ ਕੋਲ ਇੱਕਦਮ ਡਿਫਰੈਂਟ ਅਲਵੇਲੇ ਸੋਹਣੇ ਮਿਲਾਂਗੇ ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਤੁਸੀਂ ਸਾਨੂੰ ਜਰੂਰ ਦੱਸਣਾ ਇਹਦੀ ਬਾਟਮ ਨਾਲ ਹੁਣ ਅਗਲੇ ਚੀਜ਼ਾਂ ਨੂੰ ਤੁਹਾਨੂੰ ਦਿਖਾਉਣਾ ਹੈ ਹੋਰ ਇੱਕ ਕਨਸੈਪਟ ਦਿਖਾਉਣਾ ਮੈਂ ਨਵੀਂ ਚੀਜ਼ ਲੈ ਕੇ ਆਇਆ ਆ ਰੈਡ ਆ ਦਿਖਾਉਣਾ ਦਿਖਾਓ ਸਰ ਆ ਵਾਲਾ ਸਰ ਰੈਡ ਆ ਦਿਖਾ ਦਿਓ ਸਰ ਇੱਕ ਇੱਕ ਪੀਸ ਕੋਈ ਵੀ ਦਿਖਾਓ ਕਿਹੜਾ ਦਿਖਾਵਾਂ ਸਰ ਆ ਵਾਲਾ ਤੇਰੇ ਦਾ ਹੀ ਦਿਖਾ ਦਿਓ ਹੁਣ ਚਲੋ ਜੀ ਪਹਿਲੇ ਇਹ ਦੇਖ ਲਓ ਜੀ ਕ੍ਰਸਟ ਦੇਖੋ ਜੀ ਕ੍ਰਸਟ ਟਿਸ਼ੂ ਦੇ ਅੰਦਰ ਛੇੜ ਤੁਹਾਨੂੰ ਦੱਸਦਾ ਬਹੁਤ ਸੋਨਾ ਜੈਗਰੀ ਕਲਰ ਜੈਗਰੀ ਦਾ ਮਤਲਬ ਹੋ ਗਿਆ ਲਾਈਟ ਗੁੜ ਰੰਗਾ ਪੀਸ ਹੈ ਬਹੁਤ ਸੋਹਣੀ ਚੁੰਨੀ ਨਾਲ ਜਿੰਨਾ ਤੁਸੀਂ ਸੋਨਾ ਸੋਚ ਸਕਦੇ ਹੋ ਨਾ ਉਹਨਾਂ ਸੋਨਾ ਸੂਟ ਅਸੀਂ ਤੁਹਾਨੂੰ ਦੇ ਸਕਦੇ ਹਾਂ ਇਹ ਸਾਡਾ ਪ੍ਰੋਮਿਸ ਹੈ ਜਿੰਨਾ ਸੋਨਾ ਤੁਸੀਂ ਸੋਚ ਸਕਦੇ ਹੋ ਉਹਨਾਂ ਸੋਨਾ ਤੁਹਾਨੂੰ ਅਸੀਂ ਦੇ ਸਕਦੇ ਹਾਂ ਬਹੁਤ ਸੋਹਣੀਆਂ ਚੀਜ਼ਾਂ ਸਲੂਜਾ ਤੇ ਮਿਲਦੀਆਂ ਨੇ ਡਿਸਕਾਊਂਟ 'ਚ ਵੀ ਮਿਲ ਜਾਂਦੀਆਂ ਨੇ ਜਦੋਂ ਡਿਸਕਾਊਂਟ ਆਫਰ ਚੱਲਦਾ ਹੁੰਦਾ ਤਾਂ ਡਿਸਕਾਊਂਟ ਆਫਰ ਤੁਹਾਨੂੰ ਪਰ ਸੂਟ ਪਰ ਪੀਸ ਦੇ ਉੱਤੇ ਕਿਸਤੇ 500 ਕਿਸਤੇ 700 ਕਿਸਤੇ 1000 ਕਿਸਤੇ 1500 ਕਿਸਤੇ 2000 ਕਿਸਤੇ 3000 ਤੱਕ ਦਾ ਡਿਸਕਾਊਂਟ ਵੀ ਆਫਰ ਲੱਗ ਕੇ ਆਉਂਦਾ ਹੈ ਬ੍ਰਾਂਡ ਟੂ ਬ੍ਰਾਂਡ ਵੈਰੀ ਕਰਦਾ ਹੈ ਜੀ ਕਿਵੇਂ ਤਾਂ ਲੱਗਿਆ ਅਗਰ ਤੁਸੀਂ ਸਵਾਕੇ ਵੀ ਲੈਣੇ ਨੇ ਸਵਾਕੇ ਵੀ ਦੇ ਸਕਦੇ ਆ ਇੰਟਰਨੈਸ਼ਨਲ ਲੈਣੇ ਨੇ ਅਬਰਾਡ ਲੈਣੇ ਨੇ ਤੁਹਾਨੂੰ ਉੱਥੇ ਵੀ ਪਹੁੰਚ ਜਾਗੇ ਇੰਡੀਆ ਦੀ ਕੋਰੀਅਰ ਸਾਡੇ ਕੋਲੋਂ ਤੁਹਾਨੂੰ ਫ੍ਰੀ ਆਫਰ ਏ ਸਟਿਚ ਕਰਾਣੀ ਹੈ ਸਟਿਚ ਵੀ ਹੋ ਜਾਏਗਾ ਬਟ ਤੁਸੀਂ ਛੜੀਆਂ ਚੀਜ਼ਾਂ ਦੇਖੋ ਫੀਲ ਕਰੋ ਕਿ ਤੁਹਾਨੂੰ ਚੀਜ਼ਾਂ ਸੀ ਕੀਆ ਦਿਖਾ ਰਹੇ ਆ ਸਰ ਹੁਣ ਆ ਦੇਖੋ ਇਹ ਲਓ ਆ ਰੈੱਡ ਕਲਰ ਲੋ ਜੀ ਰੈੱਡ ਕਲਰ ਵੀ ਦੇਖੋ ਜੀ ਸਗਨਾ ਵਾਲਾ ਕਲਰ ਵਿਆਹ ਸ਼ਾਦੀਆਂ ਚ ਬਹੁਤ ਜ਼ਿਆਦਾ ਇਸ ਕਲਰ ਦੀ ਡਿਮਾਂਡ ਹੁੰਦੀ ਏ ਫੇਰਿਆਂ ਵਿੱਚ ਵੀ ਚੱਲਦੇ ਆ ਜਿਨ੍ਹਾਂ ਨੇ ਐਦਾਂ ਦੇ ਸੁੱਚੇ ਕਮ ਚਾਹੀਦੇ ਨੇ ਸੂਚੀਆਂ ਜਰੀਆਂ ਦਾ ਕੰਮ ਚਾਹੀਦਾ ਹੈ ਇਹ ਉਹਨਾਂ ਲਈ ਸਭ ਤੋਂ ਜ਼ਿਆਦਾ A ਗ੍ਰੇਡ ਚੀਜ਼ ਹੈ ਤੇ ਸਰ ਆ ਇਹਦਾ ਰੁਪਟਾ ਚੈੱਕ ਕਰੋ ਲੈਓ ਜੀ ਕਰਾਓ ਜੀ ਚੈੱਕ ਕਰੋ ਜੀ ਦੁਪੱਟਾ ਚੈੱਕ ਕਰਾਓ ਅਲਟੀਮੇਟ ਚੀਜ਼ ਐਵੇਂ ਦੱਸੋ ਨੇ ਕੰਮ ਸੋਨੇ ਡਿਜ਼ਾਈਨ ਸੋਨੇ ਕਲੈਕਸ਼ਨ ਦੇ ਅੰਦਰ ਬਹੁਤ ਚੀਜ਼ ਵਧੀਆ ਅਗਰ ਲੈਣੀ ਹੈ ਤੇ ਤੁਸੀਂ ਸਾਨੂੰ ਜੁਆਇਨ ਕਰ ਲਓ YouTube ਤੇ Instagram ਤੇ ਤੇ Facebook ਤੇ ਜਿਹੜਾ ਵੀ ਤੁਹਾਡਾ ਚੈਨਲ ਸਭ ਤੋਂ ਵਧੀਆ ਤੁਹਾਨੂੰ ਲੱਗਦਾ ਤੁਸੀਂ ਉਹਨੂੰ ਜੁਆਇਨ ਕਰੋ ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈ ਵਟਸਐਪ ਕਾਲਿੰਗ ਕਰਕੇ ਵੀ ਦੇਖ ਸਕਦੇ ਹੋ ਫੇਸ ਟਾਈਮ ਕਾਲਿੰਗ ਕਰਕੇ ਵੀ ਛੱਡ ਦੋ ਵੈਰਾਈਟੀ ਬਾਈ ਕਰ ਸਕਦੇ ਹੋ ਇਹਦੀ ਬਾਟਮ ਇਹਦੀ ਬਾਟਮ ਤੇ ਕੰਮ ਆਏਗਾ ਜੀ ਚੈੱਕ ਇਹਦੀ ਬਾਟਮ ਚੈੱਕ ਕਰੋ ਜੀ ਬਾਟਮ ਤੇ ਵੀ ਕੰਮ ਬਹੁਤ ਸੋਹਣਾ ਕੀਤਾ ਤਾਂ ਨਜ਼ਰ ਆ ਰਿਹਾ ਆਏਗਾ ਪੂਰਾ ਵੀਡੀਓ ਵਿੱਚ ਉਸ ਤੋਂ ਇਲਾਵਾ ਸ਼ਰਟ ਦੁਪੱਟਾ ਤੁਹਾਡੇ ਅੱਗੇ ਸਾਹਮਣੇ ਪਿਆ ਹੀ ਹੋਇਆ ਸੁੱਚੀ ਜਰੀ ਦਾ ਕੰਮ ਹੈ ਕੱਲੀ ਕੱਲੀ ਚੀਜ਼ ਅਲਵੇਲੀ ਹੈ ਕਲਰ ਕੋਈ ਤੁਹਾਨੂੰ ਚਾਹੀਦਾ ਹੈ ਜਾਂ ਬਣਵਾਣਾ ਹੈ ਦੇਖੋ ਜੀ ਜੋ ਕਲਰ ਮੇਰੇ ਕੋਲ ਹੈਗੇ ਉਹ ਤੇ ਹੈਗੇ ਹੀ ਨੇ ਸਪੋਜ਼ ਤੁਹਾਡੇ ਮਨ ਦਾ ਕੋਈ ਕਲਰ ਤੁਸੀਂ ਬਣਵਾਣਾ ਹੈ ਉਹ ਕਲਰ ਦਾ ਤੁਸੀਂ ਸਾਨੂੰ ਨੰਬਰ ਦੱਸਣਾ ਹੈ ਅਸੀਂ ਉਹ ਕਲਰ ਵੀ ਤੁਹਾਨੂੰ ਅਸੀਂ ਬਣਾ ਕੇ ਦੇ ਦਵਾਂਗੇ ਸਾਨੂੰ ਉਹਦੇ ਚ ਕੋਈ ਵੀ ਟਾਈਮ ਚਾਹੀਦਾ ਹੋਏਗਾ ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰ ਲਾਂਗੇ ਮੌਕੇ ਤੇ ਕਿ ਸਾਨੂੰ ਐਨੇ ਦਿਨ ਵਿੱਚ ਤੁਹਾਨੂੰ ਅਸੀਂ ਚੀਜ਼ ਬਣਾ ਕੇ ਦੇ ਸਕਦੇ ਹਾਂ ਦੇਖੋ ਜੀ ਸਾਡਾ ਪੀਸ ਇਸ ਤੋਂ ਬਾਅਦ ਤੁਹਾਡੇ ਲਈ ਲੈ ਕੇ ਆਇਆ ਮੈਂ ਇੱਕ ਨਿਊ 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 ਬਿਊਟੀਫੁਲ ਸ਼ੇਪ ਰੋਜੀਟ ਰਿਕੁਐਸਟ ਕਲਰ ਇਹ ਦੇਖੋ ਜੀ ਆਹ ਸ਼ਾਦੀਆਂ ਵਿਆਹ ਚਪਾਨ ਲਈ ਬੂਆ ਉੱਪਰ ਪਿਓਰ ਸਿਲਕ ਦਾ ਪੀਸ ਆਇਆਗਾ ਪਿਓਰ ਸਿਲਕ ਦਾ ਪਹਿਲੇ ਤੁਸੀਂ ਫਰੰਟ ਦੇਖੋ ਸਾਈਡਸ ਕੋਰਨਰ ਸੈੱਟ ਕਰੋ ਪਿਓਰ ਸਿਲਕ ਦੇ ਉੱਪਰ ਤੁਸੀਂ ਦੇਖੋ ਜੀ ਇੱਕਦਮ ਲੇਟੈਸਟ ਅਗਰ ਜਿੰਨੂੰ ਅਸੀਂ ਕਹਿੰਦੇ ਨਾ ਅਰਚਕਨ ਸਟਾਈਲ ਵਿੱਚ ਬਣਾ ਸਕਦੇ ਹੋ ਸਿੰਪਲ ਸਟਾਈਲ ਬਣਾ ਸਕਦੇ ਹੋ ਫਰੰਟ ਹੈ ਵੀ ਇਹ 슬ੀਵਸ ਹੈ ਵੀ ਨੇ ਦੁਪੱਟਾ ਉਸ ਤੋਂ ਜਦੋਂ ਇਹ ਦੇਖੋ ਜੀ ਚੁੰਨੀ ਦੇਖੋ ਜੀ ਚਰੌਂ ਸ਼ਿਫਨ ਦੀ ਚੁੰਨੀ ਕੀ ਬਾਤ ਹੈ ਜੀ ਕੀ ਬਾਤ ਹੈ ਐਵੇਂ ਦੇ ਅਟਰੈਕਟਿਵ ਪੀਸ ਨਹੀਂ ਤੁਹਾਨੂੰ ਅਸੀਂ ਮਿਲਦੇ ਆ ਕਿੱਥੇ ਲੁਧਿਆਣੇ ਉਮਾਰ ਮੰਡੀ ਐਡਜਾਇਨ ਮਾਈਨ ਦੇ ਕੋਰ ਕੋਟ ਦੁਆਰਾ ਦੀ ਫਰੰਟ ਕਲਰ ਚੀਜ਼ਾਂ ਦੇ ਸਾਥ-ਸਾਥ ਕਲਰਾਂ ਦੀ ਵੀ ਕੁਆਲਿਟੀ ਤੁਹਾਨੂੰ ਮਿਲੇਗੀ ਸਾਡੇ ਕੋਲ ਦੇਖਣ ਦੇ ਮਲਟੀ ਸ਼ੇਡਸ ਮਿਲਾਂਗੇ ਮਲਟੀ ਡਿਜ਼ਾਈਨਸ ਮਿਲਾਂਗੇ ਅਨਲਿਮਿਟਿਡ ਕਲੈਕਸ਼ਨ ਮਿਲੇਗਾ ਹਰ ਰੇਂਜ ਮਿਲੇਗੀ 5000 6000 ਤੋਂ ਸਟਾਰਟ ਹੋ ਕੇ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਮੇਰੇ ਕੋਲ ਸਾਰੀ ਰੇਂਜ ਮਿਲਦੀ ਹੈ 5-6000 ਤੋਂ ਸਟਾਰਟ ਹੋ ਕੇ ਜੋ ਐਵੇਂ ਦਾ ਕਲੈਕਸ਼ਨ ਹੈ ਉਹ 5-7000 ਤੋਂ ਸਟਾਰਟ ਹੁੰਦਾ ਹੈ ਜੋ ਇਸ ਤੋਂ ਨੀਚ ਦਾ ਡਿਜ਼ਾਈਨਸ ਨੇ ਉਹ ਮੇਰੇ ਕੋਲ 2-3000 ਤੋਂ ਵੀ ਸਟਾਰਟ ਹੋ ਜਾਂਦੇ ਆ ਹੋ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਅੱਜ ਕੀ ਚਾਹੀਦਾ ਬਟ ਮੈਂ ਤੇ ਕੋਸ਼ਿਸ਼ ਕਰਦਾ ਕਿ ਤੁਸੀਂ ਵਿਆਹ ਸ਼ਾਦੀਆਂ ਲਈ ਵਧੀਆ ਕਲੈਕਸ਼ਨ ਬਾਏ ਕਰਨਾ ਆ ਜੋ ਮੇਰੇ ਕੋਲ फटाफट ਦੌੜਦੇ ਹੋਏ 컬러 ਦੇਖੋ ਡਿਜ਼ਾਈਨ ਦੇਖੋ ਹਾਂਜੀ ਆ ਦਿਖਾਓ ਸਭ ਤੋਂ ਡਿਫਰੈਂਟ 컬러 ਹੈ ਸਭ ਕਾਮਨ ਦੇਖਦੇ ਆ ਸਭ ਤੋਂ ਡਿਫਰੈਂਟ ਇਹ ਦੇਖੋ ਜੀ ਸਭ ਤੋਂ ਡਿਫਰੈਂਟ ਸ਼ੇਡ ਆ ਗਿਆ ਜੀ ਇੰਗਲਿਸ਼ 컬러 ਗ੍ਰੇ ਟੋਨ ਤੇ ਆਏਗਾ ਫੈਬਰਿਕ ਤੁਹਾਨੂੰ ਮੈਂ ਦੱਸ ਰਿਹਾ ਇਹ ਆਏਗੀ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਟਿਸ਼ੂ ਦੇ ਨਾਲ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਵਰਕ ਦੇ ਨਾਲ ਆਏਗੀ ਔਰ ਤੁਸੀਂ ਇਹਦੇ ਕੱਲੇ ਦੀ ਕਢਾਈ ਬਾਰਡਰ ਦੀ ਕਢਾਈ ਡਿਜ਼ਾਈਨ ਪ੍ਰੋਪਰ ਦੇਖ ਸਕਦੇ ਹੋ ਨਾਲ ਦੇਖੋ ਜੀ ਇਹ ਰਿਚੀ ਬਹੁਤ ਸੋਨਾ ਬਾਰਡਰ ਦੀ ਡਿਜ਼ਾਈਨ ਕਿੰਨੀ ਸੋਹਣੀ ਹੈ ਬਹੁਤ ਸੋਨਾ ਬਾਰਡਰ ਵੀ ਬਣਿਆ ਹੈ ਜੀ ਕੱਲਾ ਮੈਂ ਤਾਰੀਫ ਨਹੀਂ ਕਰਦਾ ਜੀ ਪ੍ਰੀਆ ਵੀ ਕਰ ਰਹੀ ਹੈ ਕਿਉਂਕਿ ਜਦੋਂ ਤੁਸੀਂ ਸਾਡੀ ਦੁਕਾਨ ਤੇ ਸ਼ੋਪਿੰਗ ਕਰਨ ਆਉਂਦੇ ਹੋ ਨਾ ਤੇ ਤੁਹਾਡੇ ਲਈ ਹੈਲਪ ਇਹੀ ਲੋਕ ਕਰਦੇ ਆ ਆ ਰਹੀ ਹੈ ਨਾ ਇਹ ਤੁਹਾਨੂੰ ਹੈਲਪ ਕਰਦੇ ਆ ਤੁਹਾਡੀ ਚੋਇਸ ਨੂੰ ਸਮਝਦੇ ਆ ਤੁਹਾਡੀ ਚੋਇਸ ਦੇ ਮੁਤਾਬਕ ਕੱਲੀ ਕੱਲੀ ਚੀਜ਼ ਦੇਦੇ ਆ ਤੇ ਕੱਲਾ ਮੈਂ ਇਨਵੋਲਵ ਨਹੀਂ ਹੁੰਦਾ ਮੇਰੀ ਪੂਰੀ ਟੀਮ ਤੁਹਾਡੇ ਨਾਲ ਇਨਵੋਲਵ ਹੁੰਦੀ ਹੈ ਤੁਹਾਡੇ ਮਨ ਦਾ ਟੇਸਟ ਕ੍ਰੀਏਟ ਕਰਕੇ ਦਿੰਦੀ ਹੈ ਤਿਆਰ ਕਰਕੇ ਦਿੰਦੀ ਹੈ ਤੇ ਤੁਹਾਡੇ ਲਈ ਹੈਲਪਫੁਲ ਹੁੰਦੀ ਹੈ ਕਿ ਤੁਹਾਨੂੰ ਕੀ ਚਾਹੀਦਾ ਹੈ ਤੇ ਉਹਦੇ ਮੁਤਾਬਕ ਹੀ ਆ ਤੇ ਸੁਜੈਸਟ ਕਰਦੇ ਨੇ ਲਾਈਵ ਵਿੱਚ ਕਿ ਤੁਹਾਨੂੰ ਕੀ ਚਾਹੀਦਾ ਹੈ ਤੁਹਾਡੇ ਲਈ ਕਿਹੜੀ ਚੀਜ਼ ਵਧੀਆ ਹੈ ਤੇ ਤੁਹਾਨੂੰ ਕਿਦਾਂ ਦਾ ਲੱਗਿਆ ਮੇਰਾ ਕਲੈਕਸ਼ਨ ਇਹ ਤੁਸੀਂ ਜ਼ਰੂਰ ਦੱਸਣਾ ਮੈਂ ਤੁਹਾਨੂੰ ਹੁਣ ਦੋ ਪੀਸ ਜਾਂ ਤਿੰਨ ਪੀਸ ਹੋਰ ਦਿਖਾਉਂਗਾ ਲੇਕਿਨ ਉਹ ਦੋ ਤਿੰਨ ਪੀਸ ਵੀ ਬਹੁਤ ਸੋਫਿਸਟੀਕੇਟਿਡ ਤੇ ਵਧੀਆ ਹੋਣਗੇ ਸਰ ਹੁਣ ਆ ਦਿਖਾਓ ਇਹ ਦਿਖਾਓ ਜੀ ਆ ਵੀ ਅਲਟੀਮੇਟ ਚੀਜ਼ ਆ। ਇਹ ਦੇਖੋ ਜੀ ਅਲਟੀਮੇਟ ਚੀਜ਼ਾਂ ਦੇਖੋ ਜੀ ਸਾਡੇ ਦੁਕਾਨ ਦੀਆਂ। ਮੈਂ ਕਹਿੰਦਾ ਜੀ ਡਾਇਮੰਡ ਵਰਗਾ ਕੰਮ ਕੀਤਾ ਹੋਇਆ ਡਾਇਮੰਡ ਵਰਗਾ ਇਹ ਦੇਖੋ। ਸ਼ਰਡ ਦਾ ਫਰੰਟ ਜਿਵੇਂ ਅਸੀਂ ਇੱਕ ਨੈਕਲੇਸ ਲੈਂਦੇ ਆ ਨਾ 골ਡ ਦਾ ਵਰਗਾ ਜਿਹਾ ਬਿਲਕੁਲ ਭੜਿਆ ਹੋਇਆ ਇਹ ਬਿਲਕੁਲ ਨੈਕ ਉਦਾਂ ਦਾ ਬਣਾਇਆ ਹੈ। ਕਿ ਤੁਸੀਂ ਇਹਦੇ ਉੱਪਰ ਸਿਰਫ ਇੱਕ 골ਡ ਦੀ ਛੋਟੀ ਜੀ 체ਨੀ ਵੀ ਪਾਓਗੇ ਨਾ ਤੁਹਾਡੀ ਫੀਲ ਉਦਾਂ ਦੀ ਆਊਗੀ ਕਿ ਮੈਂ 골ਡਨ ਦਾ ਨੈਕ 골ਡਨ ਨੈਕਲੇਸ ਪਾਇਆ ਹੋਇਆ। ਬਹੁਤ ਸੋਨੇ ਐਵੇਂ ਦੇ ਨਵੇਂ-ਨਵੇਂ ਕਲੈਕਸ਼ਨ ਸਾਡੇ ਕੋਲ ਤੁਹਾਨੂੰ ਡੇਲੀ ਅਪਡੇਟ ਹੁੰਦੇ ਨੇ ਹੁਣ ਆ ਰੁਪਟਾ ਦੇਖੋ ਇਹ ਦੇਖੋ ਜੀ ਪੇਪਰ ਸਿਲਕੀ ਨਾਲ ਚੁੰਨੀ ਆਈ ਏ ਇਹ ਦੇਖ ਰਾਇ ਤਾਂ ਕਿਸੇ ਵੀ ਸ਼ਾਪ ਤੇ ਹੋਣੀ ਨਹੀਂ ਜਿੱਦਾ ਇੱਥੇ ਐ ਦੇਖੋ ਜੀ ਦੇਖ ਰਹੇ ਹੋ ਕਲੈਕਸ਼ਨ ਇੰਨੇ ਵਧੀਆ ਵਧੀਆ ਕੱਲਾ ਮੈਂ ਨਹੀਂ ਕਹਿ ਰਿਹਾ ਸਾਰਾ ਸਟਾਫ ਕਹਿੰਦਾ ਕਿ ਜਿੱਦਾਂ ਦੀ ਕਲੈਕਸ਼ਨ ਇੱਥੇ ਹੋਊਗੀ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ ਬਹੁਤ ਸੋਨੇ ਕਲੈਕਸ਼ਨ ਲਈ ਸਾਡਾ ਸਟੋਰ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰਹੇਗਾ ਤੁਸੀਂ ਸਾਡੇ ਸਟੋਰ ਤੇ ਆ ਜਾਓ ਮੈਨੂੰ ਤਾਂ ਬਹੁਤ ਖੁਸ਼ੀ ਏ ਨਹੀਂ ਆ ਸਕਦੇ ਕੋਈ ਚਿੰਤਾ ਨਾ ਕਰੋ ਤੁਹਾਨੂੰ ਫੈਮਿਲੀਅਰ ਸਪੋਰਟ ਮਿਲੇਗੀ ਤੁਸੀਂ ਲਾਈਵ ਦੇਖ ਸਕਦੇ ਹੋ ਵੀਡੀਓ ਕਾਲ ਤੇ ਦੇਖ ਸਕਦੇ ਹੋ WhatsApp ਕਾਲ ਤੇ ਦੇਖ ਸਕਦੇ ਹੋ ਫੇਸਟਾਈਮ ਤੇ ਦੇਖ ਸਕਦੇ ਹੋ ਜੋ ਤੁਹਾਡੇ ਕੋਲ ਸੁਵਿਧਾ ਨੇ ਸਾਡੀ ਸਾਡੇ ਕੋਲ ਸਾਰੇ ਤਰੀਕੇ ਦੇ ਅਰੇਂਜਮੈਂਟ ਹੈਗੇ ਆ ਬਸ ਤੁਸੀਂ ਤਿਆਰੀ ਕਰੋ ਸ਼ਾਪਿੰਗ ਦੀ ਕਰੋ ਫੰਕਸ਼ਨ ਦੀ ਤਿਆਰੀਆਂ ਤੇ ਆ ਜਾਓ ਮੇਰੇ ਸਟੋਰ ਤੇ ਜਾਂ ਕਰੋ ਔਨਲਾਈਨ ਸ਼ਾਪਿੰਗ ਇਸ ਤੋਂ ਬਾਅਦ ਤੁਸੀਂ ਅਨਾਰਕਲੀ ਦਿਖਾਓ ਹੁਣ ਇਹਲੀ ਇਹ ਦੇਖੋ ਜੀ ਇਹ ਅਨਾਰਕਲੀ ਦੇਖੋ ਜੀ ਮੈਂ ਤੁਹਾਨੂੰ ਮਿਕਸ ਕਰਕੇ ਕਿਉਂ ਦਿਖਾ ਰਿਹਾ ਕਿ ਤੁਹਾਨੂੰ ਆਈਡੀਆ ਰਹੇ ਕਿ ਮੇਰੇ ਕੋਲ ਹਰ ਚੀਜ਼ ਮਿਲਦੀ ਹੈ ਅਲੀ ਇੱਕ ਵੈਰਾਈਟੀ ਨਹੀਂ ਹੈ ਮੇਰੇ ਕੋਲ ਅਨਲਿਮਿਟਿਡ ਵੈਰਾਈਟੀਆਂ ਨੇ ਅੱਜ ਸਤੇ ਮੈਂ ਤੁਹਾਨੂੰ ਪੰਜਾਬੀ ਸੂਟ ਦਿਖਾ ਰਿਹਾ ਕੱਲ ਮੈਂ ਤੁਹਾਨੂੰ ਸਾੜੀਆਂ ਵੀ ਦਿਖਾਉਂਗਾ ਡ੍ਰੇਪ ਸਾੜੀਆਂ ਦਿਖਾਉਂਗਾ ਫੈਨਸੀ ਸਾੜੀਆਂ ਦਿਖਾਉਂਗਾ ਪਾਰਟੀ ਵੇਅਰ ਦਿਖਾਉਂਗਾ ਈਵਨਿੰਗ ਈਵਨਿੰਗ ਡ्रेसेस ਦਿਖਾਉਂਗਾ ਤੁਹਾਨੂੰ ਮਜ਼ਾ ਆ ਜਾਏਗਾ ਮੇਰੀ ਚੀਜ਼ਾਂ ਦੇ ਇਹ ਦੇਖੋ ਨਾਲ ਚੁੰਨੀ ਲਿਆ ਬੇਟੇ ਦੀ ਆ ਲੋ ਇਹਦੀ ਚੁੰਨੀ ਇਹ ਦੇਖੋ ਇਹਦੀ ਚੁੰਨੀ ਮੇਰੇ ਕਲੈਕਸ਼ਨ ਦੀ ਵਾਹ ਵਾਹ ਹੁੰਦੀ ਹੈ ਜਿੱਥੇ ਵੀ ਤੁਸੀਂ ਪਾ ਲੋਗੇ ਨਾ ਵਾਹ ਵਾਹ ਹੋਏਗੀ ਇਹ ਮੇਰਾ ਚੈਲੰਜ ਤੇ ਮੇਰੀ ਗਾਰੰਟੀ ਹੈ ਤੁਹਾਨੂੰ ਕਿਦਾਂ ਲੱਗਦਾ ਤੁਸੀਂ ਜ਼ਰੂਰ ਤੁਹਾਨੂੰ ਸਾਂਝੇ ਕਰੋ ਆਪਣੀ ਗੱਲ ਆਪਣੇ ਵਿਚਾਰ ਜ਼ਰੂਰ ਦੱਸੋ ਹੁਣ ਤੁਸੀਂ ਤੁਸੀਂ ਮੇਰਾ ਕਲੈਕਸ਼ਨ ਜੋ ਦੇਖਿਆ ਤੁਹਾਨੂੰ ਕੀ ਫੀਲ ਹੋਇਆ ਤੁਸੀਂ ਦੱਸਣਾ ਇੱਕ ਫਿਰੋਜੀ ਕਲਰ ਦਾ ਸੂਟ ਲੈਣਾ ਬਟੇ ਇਧਰ ਮੈਂ ਤੁਹਾਨੂੰ ਇੱਕ ਸੂਟ ਤਾਂ ਲਗਾ ਕੇ ਵੀ ਦਿਖਾਣਾ ਬਹੁਤ ਸੋਹਣਾ ਅਗਰ ਕੋਈ ਚੀਜ਼ ਤੁਹਾਨੂੰ ਸਿਰਫ ਪ੍ਰੈਕਟੀਕਲ ਦਿਖਾਉਂਦੇ ਆ ਉਹਦੀ ਗੱਲਬਾਤ ਇੱਕ ਅਲੱਗ ਨਜ਼ਰ ਆਂਦੀ ਹੈ ਇਹ ਦੇਖੋ ਚੁੰਨੀ ਜਨਾ ਇਹ ਦੇਖੋ ਜੀ ਮੇਰਾ ਸੂਟ ਮੇਰੀ ਚੁੰਨੀ ਨਾਲ ਨਾਲ ਬਹੁਤ ਸੋਨੇ ਸੂਟ ਦੇਖੋ ਸਪੈਸ਼ਲ ਚੀਜ਼ਾਂ ਮੇਰੇ ਸਟੋਰ ਤੇ ਤੁਹਾਨੂੰ ਮਿਲ ਜਾਂਦੀਆਂ ਨੇ ਮੇਰੇ ਸਟੋਰ ਤੇ ਤੁਹਾਨੂੰ ਇੱਕ ਫੈਂਸੀ ਚੀਜ਼ਾਂ ਤੇ ਮਿਲਦੀਆਂ ਮਿਲਦੀਆਂ ਨੇ ਕਲਰ ਵੀ ਸੋਨੇ ਮਿਲਦੇ ਨੇ ਡਿਜ਼ਾਈਨ ਬੜੇ ਬਿਊਟੀਫੁੱਲ ਸਾੜੇ ਕੋਲ ਹੁੰਦੇ ਨੇ ਸਾਡਾ ਟੇਸਟ ਆਈ ਹੈ ਕਿ ਜੋ ਵੇਚਣਾ ਸਟੈਂਡਰਡ ਵੇਚਣਾ ਹੈ ਐਵਰ ਗ੍ਰੀਨ ਵੇਚਣਾ ਔਰ ਨਵੀਂ ਤੋਂ ਨਵੀਂ ਚੀਜ਼ਾਂ ਨੂੰ ਵੇਚਣਾ ਹੈ ਉਹਨਾਂ ਵਿੱਚ ਇੱਕ ਸੂਟ ਤੁਹਾਨੂੰ ਹੋਰ ਲਗਾ ਕੇ ਦਿਖਾਉਂਗਾ ਤੁਹਾਨੂੰ ਮਜ਼ਾ ਆ ਜਾਏਗਾ ਸਾਡੀ ਚੀਜ਼ਾਂ ਦੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਸਾਡਾ ਕੋਲ ਕਲੈਕਸ਼ਨ ਕਿਦਾਂ ਦਾ ਹੈ ਇੱਕ ਪੀਸ ਤੁਹਾਨੂੰ ਬਰ ਰੈਡੀमेड ਦਿਖਾ ਲਗਾ स्ट्रेट लेंथ शर्ट है नाल नीचे सीधा तल लहंगा येलो कलर ਦਾ ਪੀਸ ਬਣਾਇਆ ਬਟ অপਸ਼ਨ ਮੇਰੇ ਕੋਲ ਅਵੇਲੇਬਲ ਨੇ ਤੁਸੀਂ ਕੋਈ ਵੀ ਕਲਰ ਆਪਣੇ ਮਨ ਦਾ ਬਣਵਾਉਣਾ ਚਾਹੋ ਕਿਸੇ ਵੀ ਤਰੀਕੇ ਦੀ ਕਢਾਈ ਕਰਵਾਉਣਾ ਚਾਹੋ ਮੇਰੇ ਕੋਲ ਤੁਹਾਨੂੰ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ ਸਟਿਚ ਕਰਾ ਕੇ ਸੇਮ ਬਣਵਾਉਣਾ ਚਾਹੁੰਦੇ ਹੋ ਸੇਮ ਵੀ ਮਿਲ ਜਾਏਗਾ ਐਵੇਂ ਦੀ ਤੁਸੀਂ ਕਢਾਈ ਦੇਖੋ ਇਹ ਅਸੀਂ ਬਣਵਾਇਆ ਸੀ ਕਟ ਦੇ ਅੰਦਰ ਸੀ ਲੈਂਥ ਦੇ ਅੰਦਰ ਬਣਵਾਇਆ ਔਰ ਇਹ ਸ਼ੇਪ ਵਿੱਚ ਬਣਵਾਇਆ ਬਹੁਤ ਐਕਸਕਲੂਸਿਵ ਲਈ ਹੀ ਅਸੀਂ ਜਾਣੇ ਜਾਂਦੇ ਆ। ਦੇਖੋ ਸਾਡਾ ਟਾਰਗੇਟ ਹੁੰਦਾ ਤੁਹਾਨੂੰ ਅਗਰ ਸਟਿਚ ਵੀ ਕਰਾ ਕੇ ਦੇਣਾ ਹੈ ਤਾਂ ਨਿਊ ਸਟਾਈਲਿਸ਼ ਸਟਿਚ ਕਰਾ ਕੇ ਦੇਣਾ ਹੈ। ਅਗਰ ਕਢਾਈ ਵੀ ਦੇਣੀ ਹੈ ਤਾਂ ਨਵੀਂ ਹੀ ਦੇਣੀ ਹੈ। ਹੁਣ ਦੇਖੋ ਜੀ ਤੁਸੀਂ ਨਾਲ ਦੀ ਚੁੰਨੀ। ਕਿੰਨੀ ਲੰਬੀ ਚੌੜੀ ਸੋਨੇ ਖੁੱਲੀ ਡੁੱਲੀ ਚੁੰਨੀ ਹੈ। ਐਵੇਂ ਦੀ ਡ्रेसेसਾਂ ਅਗਰ ਤੁਸੀਂ ਆਪਣੇ ਮਨ ਦੇ ਕਲਰ ਦੀ ਬਣਵਾਉਣਾ ਚਾਹੁੰਦੇ ਹੋ ਤੇ ਮੈਂ ਰੈਡੀਆ ਜੀ ਬਣਾਉਣ ਵਾਸਤੇ ਹਰ ਤਰੀਕੇ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਕਿਸੇ ਚੀਜ਼ ਨੂੰ ਹੈਜੀਟੇਟ ਨਹੀਂ ਹੋਣਾ। ਕੋਈ ਡਾਊਟ ਹੈਗਾ ਤੁਸੀਂ ਮੇਰੇ ਨੰਬਰ ਤੇ ਕਾਲ ਕਰੋ। ਮੇਰਾ ਨੰਬਰ ਸਕਰੀਨ ਤੇ ਚੱਲਦਾ ਹੈ ਉੱਥੋਂ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਹੋ ਉੱਥੋਂ ਤੁਸੀਂ ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਵੀਡੀਓ ਕਾਲ ਦੇ ਸ਼ਡਿਊਲ ਬੁੱਕ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਕਰਵਾਉਣ ਲਈ ਸਾਡੇ ਤੋਂ ਕੁਐਸਚਨ ਆਨਸਰ ਕਰ ਸਕਦੇ ਹੋ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਸਾਡੇ ਡਿਜ਼ਾਈਨ ਨੂੰ ਦੇਖੋ ਕਲਰਾਂ ਨੂੰ ਦੇਖੋ ਕੁਆਲਿਟੀਆਂ ਦੇਖੋ ਇਹ ਆਏਗਾ ਜੀ ਨੀਚੇ ਲਹਿੰਗਾ ਲਹਿੰਗਾ ਲਹਿੰਗੇ ਦੇ ਨਾਲ ਸ਼ਰਟ ਸ਼ਰਟ ਦੇ ਉੱਪਰ ਕਟਾਈ ਸੋਨੀ ਜੀ ਚੁੰਨੀ ਚਨੌਂ ਸ਼ਵਾਂ ਦੀ ਬਿਊਟੀਫੁਲ ਕਲਰ ਬਿਊਟੀਫੁਲ ਪੀਸ ਨਾਲ ਤੁਸੀਂ ਦੇਖੋ ਇਹ ਸਲੀਵਸ ਤੇ ਕੰਮ ਹੈ ਬਹੁਤ ਸੋਹਣੀਆਂ 슬ੀਵਸ ਵੀ ਬਣੀਆਂ ਹੋਈਆਂ ਨੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪ ਅੰਦਾਜ਼ਾ ਲੱਗ ਰਿਹਾ ਹੋਵੇਗਾ ਕਿ ਸਾਡੇ ਕੋਲ ਕਿੱਦਾਂ ਦੇ ਪੀਸ ਹੈਗੇ ਆ ਤੇ ਬਾਕੀ ਤੁਸੀਂ ਆਪਦੀ ਚੋਇਸ ਤੁਸੀਂ ਬਾਕੀ ਆਪਨੀ ਚੋਇਸ ਦੱਸੋ ਮੈਨੂੰ ਕਿ ਤੁਹਾਨੂੰ ਕੀ ਚਾਹੀਦਾ ਅੱਜ ਦਾ ਮੇਰਾ ਸੈਸ਼ਨ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਲਾਈਕ ਜ਼ਰੂਰ ਕਰ ਦਿਓ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਭ ਤੋਂ ਪਹਿਲੇ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਨਵੀਂ ਵੈਰਾਈਟੀ ਨਵਾਂ ਕਲੈਕਸ਼ਨ ਅਪਡੇਟ ਕਰਦੇ ਰਹੀਏ ਨੋਟੀਫਿਕੇਸ਼ਨ ਤੁਹਾਨੂੰ ਆਂਦਾ ਰਹੇ ਤੇ ਤੁਸੀਂ ਦੇਖ ਕੇ ਕੋਈ ਵੀ ਚੀਜ਼ ਬਾਏ ਕਰਨੀ ਆ ਬਾਏ ਕਰ ਸਕੋ ਬਾਕੀ ਫਿਰ ਮਿਲਾਂਗੇ ਕੱਲ ਕੁਝ ਹੋਰ ਲੈ ਕੇ